ਹਲਕਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਬਾਲੇ ਚੱਕ ਤੋਂ ਇੱਕ ਮਾਮਲਾ ਸਾਹਮਣੇ ਆਉਂਦਾ ਹੈ। ਮਾਮਲਾ ਇਹ ਹੈ ਕਿ ਦੋ ਧਿਰਾਂ ਦੇ ਵਿੱਚ ਲੜਾਈ ਹੁੰਦੀ ਹੈ। ਲੜਾਈ ਇੱਕ ਪਲਾਟ ਨੂੰ ਲੈ ਕੇ ਹੁੰਦੀ ਹੈ ਤੇ ਦੋਨੇ ਧਿਰਾਂ ਜਿਹੜੀਆਂ ਨੇ ਜ਼ਖਮੀ ਹੋ ਜਾਂਦੀਆਂ ਨੇ। ਇੱਕ ਧਿਰ ਦਾ ਜਿਹੜਾ ਮਾਮਲਾ ਹੈ ਉਹ ਦਰਜ ਹੋ ਜਾਂਦਾ ਹੈ ਤੇ ਦੂਜੇ ਧਿਰ ਦਾ ਜਿਹੜਾ ਮਾਮਲਾ ਹੈ ਉਹ ਦਰਜ ਨਹੀਂ ਹੁੰਦਾ। ਉਹਨਾਂ ਦੀ ਐਮਐਲਆਰ ਵੀ ਕੱਟੀ ਜਾਂਦੀ ਹੈ ਤੇ ਤਾਂ ਵੀ ਜਿਹੜਾ ਮਾਮਲਾ ਨਹੀਂ ਦਰਜ ਹੁੰਦਾ। ਐਸਐਸਪੀ ਸਾਹਿਬ ਦੇ ਵੀ ਧਿਆਨ ਦੇ ਵਿੱਚ ਇਹ ਮਾਮਲਾ, ਪਰ ਐਸਐਚਓ ਸਿਟੀ ਇਸ ਧਿਰ ਨੂੰ ਖੱਜਲ ਖਰਾਬ ਕਰ ਰਿਹਾ ਹੈ। ਕਦੀ ਕੋਈ ਬਹਾਨਾ ਲਾ ਰਿਹਾ ਹੈ, ਕਦੀ ਕੋਈ ਬਹਾਨਾ ਲਾ ਰਿਹਾ ਹੈ। ਰਿਜ਼ਲਟ ਇਸ ਧਿਰ ਦੇ ਕੋਲ ਮੌਜੂਦ ਹੈ, ਜਿਹੜਾ ਹੈ ਐਸਐਚਓ ਸਿਟੀ ਕਾਰਵਾਈ ਨਹੀਂ ਕਰਦਾ ਪਿਆ। ਸੋ ਅੱਜ ਇਸ ਧਿਰ ਵੱਲੋਂ ਤਹਿਸੀਲ ਚੌਂਕ ਦੇ ਵਿੱਚ ਸਿਟੀ ਥਾਣੇ ਦੇ ਬਿਲਕੁਲ ਸਾਹਮਣੇ ਧਰਨਾ ਲਾ ਦਿੱਤਾ ਹੈ ਤੇ ਸਾਡੇ ਨਾਲ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਤੋਂ ਭਾਈ ਰਣਜੀਤ ਸਿੰਘ ਜੀ ਸਾਡੇ ਨਾਲ ਮੌਜੂਦ ਹੈ। ਆਓ ਅੱਜ ਉਹਨਾਂ ਦੇ ਨਾਲ ਆਪਾਂ ਗੱਲ ਕਰਦੇ ਹਾਂ ਕਿ ਧਰਨਾ ਕਿਉਂ ਲਾਉਣਾ ਪਿਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਾਫੀ ਲੰਬੇ ਸਮੇਂ ਤੋਂ, ਮਹੀਨੇ ਦੋ ਮਹੀਨੇ ਦੇ ਕਰੀਬ ਹੋ ਗਏ ਤੁਹਾਨੂੰ ਗੇੜਾ ਕੱਢਦੇ ਸਿਟੀ ਥਾਣੇ ਦੇ। ਕਦੀ ਤੁਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਜਾਂਦੇ ਜੋ, ਕਦੀ ਥਾਣੇ ਸਿਟੀ ਆਉਂਦੇ ਜੋ। ਅਸਲ 'ਚ ਅੱਜ ਧਰਨਾ ਕਿਉਂ ਲਾਉਣਾ ਪੈ ਗਿਆ?
ਮਸਲਾ ਹੈ ਕਿ ਪਿੰਡ ਬਾਲੇ ਚੱਕ ਪੈਂਦਾ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ। ਉੱਥੇ ਦੋ ਧਿਰਾਂ ਦੀ ਲੜਾਈ ਹੁੰਦੀ ਹੈ ਇੱਕ ਜਗ੍ਹਾ ਨੂੰ ਲੈ ਕੇ, ਔਰ ਦੋਵਾਂ ਦੇ ਵਿੱਚ ਦੋਵਾਂ ਧਿਰਾਂ ਦੇ ਹੀ ਸੱਟਾਂ ਲੱਗਦੀਆਂ ਨੇ, ਦੋਵੇਂ ਧਿਰਾਂ ਹੀ ਜ਼ਖਮੀ ਹੁੰਦੀਆਂ ਨੇ। ਇੱਕ ਧਿਰ ਜਿਹੜੀ ਆ ਉਹ ਪਰਚਾ ਕਰਾਉਣ ਦੇ ਵਿੱਚ ਕਾਮਯਾਬ ਹੋਈ ਆ ਔਰ ਦੂਜੀ ਧਿਰ ਜਿਹੜੀ ਆ ਉਹ ਖੱਜਲ ਖੁਆਰ ਹੋ ਰਹੀ ਆ ਦੋ ਮਹੀਨਿਆਂ ਤੋਂ। ਉਹਨਾਂ ਦੇ ਕੋਲ ਪੱਚੀ ਛੱਬੀ ਦੀ ਰਿਪੋਰਟ ਵੀ ਆ, ਜੋ ਐਮਐਲਆਰ ਕੱਟੀ ਜਾਂਦੀ ਆ ਡਾਕਟਰੀ ਐਮਐਲਆਰ ਤੇ ਇਹਨਾਂ ਨੇ ਪਰਚਾ ਕਰਨਾ ਹੁੰਦਾ। ਸੋ ਐਮਐਲਆਰ ਕੱਟੀ ਆ, ਸਭ ਕੁਝ ਜਿਹੜੀ ਸੱਟ ਲੱਗੀ ਆ ਉਹਦੀ ਰਿਪੋਰਟ ਆ ਚੁੱਕੀ ਆ, ਸਭ ਕੁਝ ਇਹਨਾਂ ਦੇ ਟੇਬਲ ਤੇ ਪਲੰਦਾ ਪਿਆ। ਡੀਐਸਪੀ ਸਿਟੀ ਉਹਨਾਂ ਦੇ ਉਹਨਾਂ ਦੇ ਦਫ਼ਤਰ ਦੇ ਵਿੱਚ ਵੀ ਇਹ ਰਿਕਾਰਡ ਸਾਰਾ ਭੇਜਿਆ। ਫਿਰ ਐਸਐਸਪੀ ਸਾਹਿਬ ਆ, ਉਹਨਾਂ ਦੇ ਧਿਆਨ ਦੇ ਵਿੱਚ ਵੀ ਆ ਇਹ ਸਾਰਾ ਮਸਲਾ। ਪਤਾ ਨਹੀਂ ਕਾਰਨ ਕੀ ਆ, ਅਸੀਂ ਅੱਜ ਇੱਥੇ ਮਜਬੂਰ ਹੋ ਕੇ ਸਾਨੂੰ ਇਹ ਜਿਹੜਾ ਚੌਂਕ ਹੈ ਰੋਕਣਾ ਪਿਆ ਵਾ, ਇੱਥੇ ਖਲੋਣਾ ਪਿਆ। ਕਾਰਨ ਕੀ ਆ, ਗਰਮੀ ਬੜੀ ਆ, ਦਿਲ ਨਹੀਂ ਕਰਦਾ ਵੀ ਆਵਾਮ ਨੂੰ ਤੰਗ ਕਰੀਏ, ਪਰੇਸ਼ਾਨ ਕਰੀਏ। ਸੰਗਤ ਆ, ਕੋਈ ਗੁਰੂ ਘਰ ਨੂੰ ਜਾ ਰਿਹਾ, ਕੋਈ ਆਪਣੇ ਕੰਮਾਂ ਕਾਰਾਂ ਤੇ ਨਿਕਲਿਆ, ਪਰ ਮਜਬੂਰ ਹੋ ਕੇ ਇੱਥੇ ਇਹ ਚੌਂਕ ਨੂੰ ਰੋਕਣਾ ਪਿਆ। ਕਿਉਂ? ਦੋ ਮਹੀਨੇ ਦਸ ਦਿਨ ਹੋ ਗਏ ਆ ਦਫ਼ਤਰਾਂ ਦੇ ਚੱਕਰ ਮਾਰਦਿਆਂ, ਪਰ ਉਸ ਗਰੀਬ ਪਰਿਵਾਰ ਨੂੰ ਉਹ ਦਲ ਪੰਥ ਦੇ ਕੋਲ ਗਿਆ ਹੈ। ਦਲ ਪੰਥ ਨੇ ਆਣ ਕੇ ਅਫਸਰਾਂ ਦੇ ਨਾਲ ਬਚਨ ਬਲਾਸ ਕੀਤੇ ਆ। ਇਹਨਾਂ ਦੇ ਕੋਲ ਦੋ ਦਿਨ ਛੱਡ ਕੇ ਪਰਸੋਂ ਆਏ ਸੀਗੇ, ਆਪਾਂ ਚੌਥ ਆਏ ਸੀ। ਇਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਸੀਗਾ ਵੀ ਸੋਮਵਾਰ ਨੂੰ ਤੁਹਾਡੀ ਜਿਹੜੀ ਆ ਕਾਰਵਾਈ ਕਰਾਂਗੇ। ਮਤਲਬ ਵੀ ਇਹ ਸ਼ੁੱਕਰਵਾਰ ਨੂੰ ਆਏ ਆ, ਇਹਨਾਂ ਨੇ ਕਿਹਾ ਸੋਮਵਾਰ ਨੂੰ ਤੁਹਾਡੀ ਕਾਰਵਾਈ ਕਰਾਂਗੇ, ਪਰ ਸੋਮਵਾਰ ਅੱਜ ਅਸੀਂ ਆਏ ਆ। ਅੱਜ ਐਸਐਚਓ ਰਣਜੀਤ ਸਿੰਘ ਸੰਧੂ ਨਾਲ ਬਚਨ ਬਲਾਸ ਹੁੰਦਾ, ਉਹ ਕਹਿੰਦਾ ਜੀ ਮੇਰੀ ਮਾਤਾ ਬਿਮਾਰ ਆ, ਮੈਂ ਨਹੀਂ ਆ ਸਕਦਾ। ਉਹ ਇੰਨੀ ਗੱਲ ਕਹਿ ਕੇ ਤੇ ਆਪਣਾ ਜਿਹੜਾ ਪਰਦਾ ਉਹ ਝਾੜ ਦਿੰਦਾ, ਪੱਲਾ ਝਾੜ ਦਿੰਦਾ। ਕਿਸੇ ਵੀ ਅਫਸਰ ਦੇ ਕੰਨ ਤੇ ਜੂੰ ਨਹੀਂ ਸਰਕ ਰਹੀ ਔਰ ਗਰੀਬ ਪਰਿਵਾਰ ਦਫ਼ਤਰਾਂ ਦੇ ਧੱਕੇ ਖਾਣ ਨੂੰ ਮਜਬੂਰ ਆ।
ਉਹਦੀ ਸੁਣਵਾਈ ਨਹੀਂ, ਉਹਨੇ ਘਰ ਛੱਡਿਆ ਆਪਣਾ ਪੁਲਿਸ ਦੇ ਡਰ ਤੋਂ, ਕਿਉਂਕਿ ਉੱਤੇ ਪਰਚਾ ਦਰਜ ਹੈ। ਪੁਲਿਸ ਤੋਂ ਡਰਦਿਆਂ ਉਹਨੇ ਘਰ ਛੱਡਿਆ। ਜੋ ਗਰੀਬ ਦਿਹਾੜੀਦਾਰ ਬੰਦਾ ਰੋਜ਼ ਉਹਨੇ ਕਮਾ ਕੇ ਖਾਣਾ, ਦੁਕਾਨ ਉਹਦੀ ਬੰਦ ਪਈ ਆ। ਜਿਹੜਾ ਘਰ ਜਿੰਦਾ ਵੱਜਾ ਸੀਗਾ, ਤਾਲਾ ਲੱਗਾ ਸੀਗਾ, ਉਹਦੇ ਵਿੱਚੋਂ ਵੀ ਸਮਾਨ ਉਹਦਾ ਘਰ ਦਾ ਚੋਰੀ ਹੋ ਗਿਆ। ਸਾਰਾ ਹੀ ਘਰ ਜਿਹੜਾ ਮਤਲਬ ਸਾਰਾ ਸਮਾਨ ਚੋਰੀ ਹੋ ਗਿਆ। ਤੇ ਇਹਨਾਂ ਦਫ਼ਤਰਾਂ ਦੇ ਚੱਕਰ ਮਾਰ-ਮਾਰ ਕੇ ਅੱਕ ਕੇ ਸਾਡੇ ਨਾਲ, ਮੈਂ ਅਫਸਰਾਂ ਦੇ ਨਾਂ ਨਹੀਂ ਲੈਣਾ ਚਾਹੁੰਦਾ, ਛੋਟੇ ਲੈਵਲ ਦੇ ਅਫਸਰ ਨੇ ਜਿੱਦਾਂ ਏਐਸਆਈ ਲੈਵਲ, ਉਹਨਾਂ ਅਫਸਰਾਂ ਨੇ ਸਾਡੇ ਨਾਲ ਗੱਲ ਕੀਤੀ ਸੀ ਸ਼ੁੱਕਰਵਾਰ ਨੂੰ ਕਿ ਬਾਬਾ ਜੀ ਅੱਜ ਸਾਡਾ ਬਚਨ ਮੰਨ ਕੇ ਜਾਓ, ਸੋਮਵਾਰ ਨੂੰ ਤੁਹਾਡੀ ਗੱਲ ਸੁਣਾਂਗੇ, ਨਹੀਂ ਤਾਂ ਸੋਮਵਾਰ ਨੂੰ ਕਿਹੜੇ ਮੂੰਹ ਨਾਲ ਤੁਹਾਡੇ ਮੱਥੇ ਲੱਗਾਂਗੇ। ਇੱਕ ਏਐਸਆਈ ਸਾਡੇ ਹੁੰਦਿਆਂ ਹੀ ਥਾਣੇ 'ਚ ਆਉਂਦੇ ਹੀ ਮੋਟਰਸਾਈਕਲ ਲੈ ਕੇ ਚਲਾ ਗਿਆ, ਦੂਜਾ ਸਾਨੂੰ ਹੱਥ ਮਿਲਾ ਕੇ ਨਿਕਲ ਗਿਆ। ਠੀਕ ਹੈ ਜੀ। ਐਸਐਚਓ ਨਾਲ ਗੱਲ ਕੀਤੀ, ਉਹ ਕਹਿੰਦਾ ਮੇਰੀ ਮਾਂ ਬਿਮਾਰ ਆ, ਮੈਂ ਥਾਣੇ ਮੈਂ ਤੇ ਮੈਂ ਮੈਂ ਨਹੀਂ ਆ ਸਕਦਾ, ਮੈਂ ਤੇ ਕੱਲ ਨੂੰ ਆਉਂਗਾ। ਦੱਸੋ ਦੋ ਮਹੀਨੇ ਦਸ ਦਿਨ ਹੋ ਗਏ ਆ। ਜੇ ਸਰਕਾਰ ਪ੍ਰਸ਼ਾਸਨ ਜਿਹੜਾ, ਜਦੋਂ ਆਪਾਂ ਕਿਤੇ ਆਪਣੇ ਆਪ ਕੋਈ ਸ਼ਸਤਰ ਲੈ ਕੇ ਕਾਰਵਾਈ ਕਰੀਏ ਨਾ, ਕੋਈ ਦਲ ਪੰਥ ਕਰ ਲੇ, ਕੋਈ ਜਥੇਬੰਦੀ ਕਰ ਲੇ, ਇਹ ਕਹਿੰਦੇ ਜੀ ਤੁਸੀਂ ਕਾਨੂੰਨ ਨੂੰ ਹੱਥ 'ਚ ਲੈਂਦੇ ਹੋ, ਤੁਸੀਂ ਸਾਡੇ ਕੋਲ ਕਿਉਂ ਨਹੀਂ ਆਉਂਦੇ? ਆਹ ਹੁਣ ਸੁਣ ਲਿਓ, ਤੁਹਾਡੇ Gds ਮੀਡੀਆ ਰਾਹੀਂ ਅਸੀਂ ਦੱਸਣਾ ਚਾਹੁੰਦੇ ਆ, ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ, ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਅੱਜ ਦੋ ਮਹੀਨੇ ਹੋ ਗਏ ਇਹਨਾਂ ਦਾ ਦਰਵਾਜ਼ਾ ਖੜਕਾਉਂਦੇ ਆ, ਤੇ ਜੇ ਕੱਲ ਨੂੰ ਅਸੀਂ ਕਿਰਪਾਨ ਖਿੱਚ ਕੇ ਉੱਥੇ ਖਲੋਗੇ ਜਾ ਕੇ ਵੀ ਆਓ ਕਿਹੜਾ ਇਹਨੂੰ ਫੜਦਾ ਜਾਂ ਕਿਹੜਾ ਇਹਦੀ ਜ਼ਮੀਨ ਤੇ ਕਬਜ਼ਾ ਕਰਦਾ, ਮੁੜ ਕੇ ਨਾ ਕਿਹੜਾ ਤੁਸੀਂ ਕਾਨੂੰਨ ਹੱਥ ਲੈਂਦੇ ਹੋ। ਹਾਂਜੀ, ਤੇ ਦੋ ਮਹੀਨੇ ਹੋ ਗਏ ਆ ਸਾਨੂੰ ਚੱਕਰ ਮਾਰਦੇ ਆ, ਪਰਿਵਾਰ ਰੋਲ ਲਿਆ, ਘਰੋਂ ਬੇਘਰ ਹੋ ਕੇ ਉਹ ਉਹਦਾ ਕਾਰੋਬਾਰ ਬੰਦ ਹੈ, ਉਹ ਉਹਦੇ ਉਹਨਾਂ ਦੇ ਘਰ ਦੇ ਵਿੱਚ ਘਾਹ ਉੱਗਣ ਵਾਲਾ ਸਿਸਟਮ ਹੋਇਆ ਪਿਆ। ਇਹ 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 ਮੈਂ ਇਹ ਗੱਲ ਕਹਿਣੀ ਨਹੀਂ ਸੀ ਚਾਹੁੰਦਾ, ਪਰ ਮੈਨੂੰ ਮਜਬੂਰਨ ਕਹਿਣਾ ਪੈ ਰਿਹਾ। ਸਿੱਖ ਜਿਹੜਾ ਜਾਤ ਪਾਤ ਦਾ ਹਾਮੀ ਨਹੀਂਗਾ, ਪਰ ਇੱਥੇ ਮੈਨੂੰ ਜਿਹੜਾ ਦੋ ਮਹੀਨਿਆਂ ਤੋਂ ਧੱਕੇ ਖਾ ਰਿਹਾ ਨਾ ਐਸਸੀ ਪਰਿਵਾਰ, ਕਾਰਨ ਇਹ ਲੱਗਦਾ ਵੀ ਐਸਐਚਓ ਵੀ ਜੱਟ ਹੈ ਤੇ ਅਗਾੜੀ ਜਿਨ੍ਹਾਂ ਨਾਲ ਮਜ਼੍ਹਬੀ ਸਿੱਖ ਦੀ ਲੜਾਈ ਹੁੰਦੀ ਹੈ ਉਹ ਵੀ ਜ਼ਿਮੀਂਦਾਰ ਹੈ, ਤੇ ਐਸਐਚਓ ਜਾਤੀਵਾਦ ਆਪਣੇ ਭਰਾਵਾਂ ਦੇ ਨਾਲ ਖਲੋਤਾ, ਉਹ ਉਹ ਜਾਤੀਵਾਦ ਕਰਕੇ ਮਜ਼੍ਹਬੀ ਸਿੰਘਾਂ ਦਾ ਮਜ਼੍ਹਬੀ ਸਿੰਘਾਂ ਦੀ ਗੱਲ ਨਹੀਂ ਸੁਣ ਰਿਹਾ, ਉਹ ਉਹਨੇ ਬਚਨ ਨਹੀਂ ਸੁਣੇ ਮਜ਼੍ਹਬੀ ਸਿੱਖ ਪਰਿਵਾਰ ਦੇ। ਦੋ ਮਹੀਨਿਆਂ ਤੋਂ ਮੈਂ ਆਪ ਜੀ ਨੂੰ ਬੇਨਤੀ ਕਰਾਂ ਕਿ ਦੋ ਮਹੀਨਿਆਂ ਤੋਂ ਪਰਿਵਾਰ ਉਹ ਘਰੋਂ ਬੇਘਰ ਹੈ। ਠੀਕ ਆ ਜੀ। ਦੁਕਾਨ ਉਹਨਾਂ ਦੀ ਜਿੱਥੋਂ ਉਹਨਾਂ ਨੇ ਪ੍ਰਸ਼ਾਦਾ ਪਾਣੀ ਆਪਣਾ ਕਿਰਤ ਕਰਕੇ ਛਕਣਾ ਸੀਗਾ, ਉਹ ਦੁਕਾਨ ਉਹਨਾਂ ਦੀ ਬੰਦ ਆ। ਠੀਕ ਹੈ ਜੀ। ਤੇ ਆਪਣੀਆਂ ਜ਼ਮਾਨਤਾਂ ਦੇ ਉੱਤੇ ਉਹ ਪੈਸੇ ਲਾਉਂਦੇ ਆ ਫੜ ਦੜ ਕੇ, ਪ੍ਰਸ਼ਾਦਾ ਪਾਣੀ ਪਤਾ ਨਹੀਂ ਕੋਈ ਵਿਚਾਰਾ ਕਿਤੇ ਬੈਠਾ, ਕੋਈ ਕਿਤੇ ਬੈਠਾ, ਘਰਾਂ ਦਾ ਸਮਾਨ ਉਹਨਾਂ ਦਾ ਚੋਰੀ ਹੋ ਗਿਆ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕੀ।
ਜਿਹੜੀ ਪਹਿਲੀ ਧਿਰ ਹੈ ਬਾਬਾ ਜੀ, ਉਹ ਜ਼ਿਮੀਂਦਾਰ ਹੈ, ਕੀ ਉਹਦੀ ਸਰਕਾਰੇ ਦਰਬਾਰੇ ਇੰਨੀ ਪਹੁੰਚ ਹੈ ਕਿ ਜਿਹੜਾ ਐਸਸੀ ਸਮਾਜ ਹੈ, ਮਜ਼੍ਹਬੀ ਸਿੱਖ ਪਰਿਵਾਰ ਦਾ ਜਿਹੜਾ ਕ੍ਰਾਸ ਪਰਚਾ ਨਹੀਂ ਹੋਣ ਡਿਆ?
ਸਰਦਾਰ ਗੁਰਦਿਆਲ ਸਿੰਘ ਜੀ, ਸਵਾਲ ਤੁਸੀਂ ਬੜਾ ਵੱਡਾ ਕੀਤਾ। ਮੈਂ ਉਹ ਸਮਾਜ ਦੇ ਵਿੱਚੋਂ ਆ ਜਿਹਨੇ ਸਭ ਕੁਝ ਆਪਣੀਆਂ ਅੱਖਾਂ ਨਾਲ ਵੇਖਿਆ ਤੇ ਹੱਡੀਂ ਹੰਢਾਇਆ। ਇਹ ਜੱਗ ਬੀਤੀ ਤੇ ਹੱਡ ਬੀਤੀ ਹੈ ਸਾਡੇ ਕੋਲ ਵੀ ਇਹ ਜਿਹੜਾ ਸਿਸਟਮ ਆ ਨਾ, ਜੇ ਆਪਾਂ ਕਹੀਏ ਵੀ ਮਜ਼੍ਹਬੀ ਸਿੱਖ ਜਾਂ ਜ਼ਿਮੀਂਦਾਰ ਦੀ, ਇਹ ਤੇ ਪੰਚਾਇਤੀ ਜ਼ਮੀਨਾਂ ਪਿੰਡਾਂ ਦੇ ਵਿੱਚ ਵਗਣ ਡਈਆਂ ਵਾ, ਮਜ਼੍ਹਬੀ ਸਿੱਖਾਂ ਨੂੰ ਤੇ ਅੱਜ ਤੱਕ ਇਹਨਾਂ ਨੇ ਹਿੱਸਾ ਤੱਕ ਨਹੀਂ ਦਿੱਤਾ।
ਗੁਰੂ ਘਰਾਂ ਨੂੰ ਕੋਈ ਹਿੱਸਾ ਨਹੀਂ ਮਿਲਦਾ ਪੰਚਾਇਤੀ ਜ਼ਮੀਨਾਂ ਦੇ ਵਿੱਚੋਂ। ਉਲਟਾ ਜਿਹੜੇ ਪੰਜ ਪੰਜ ਮਰਲਿਆਂ ਦੇ ਪਲਾਟ ਕਿਤੇ ਕੱਟੇ ਹੁੰਦੇ ਆ ਨਾ, ਉਹ ਵੀ ਜਿੱਥੇ ਕਲੋਨੀਆਂ ਨਹੀਂ ਬਣਦੀਆਂ ਉਹ ਵੀ ਜ਼ਬਤ ਹੋ ਜਾਂਦੇ ਆ। ਉਹ ਵੀ ਇਹਨਾਂ ਗਰੀਬਾਂ ਦੇ ਪੰਜ ਪੰਜ ਪਲਾਟ ਵੀ ਉਹ ਕੱਟੇ ਕਾਗਜ਼ਾਂ 'ਚ ਹੀ ਰਹਿ ਜਾਂਦੇ ਆ। ਬਾਕੀ ਮਤਲਬ ਇਹਨਾਂ ਨੂੰ ਕਈਆਂ ਨੂੰ ਤੇ ਕਈ ਪਿੰਡਾਂ 'ਚ ਅਜੇ ਤੱਕ ਨਹੀਂ ਮਿਲੇ। ਸੋ ਬੇਨਤੀ ਇਹ ਆ ਵੀ ਇਹ ਪੰਚਾਇਤੀ ਜ਼ਮੀਨਾਂ ਵੀ ਵਾਹੁਣ, ਇਹ ਧੱਕੇ ਵੀ ਕਰਨ, ਕਿਉਂਕਿ ਇਹਨਾਂ ਦੇ ਕੋਲ ਪੈਸਾ, ਇਹਨਾਂ ਦੇ ਪੈਸਾ ਜਿਹਨੂੰ ਮਰਜ਼ੀ ਭਰ ਦੋ ਤੇ ਧੱਕਾ ਹੋ ਜਾਂਦਾ। ਬਾਬਾ ਜੀ ਕਲਗੀਧਰ ਪਾਤਸ਼ਾਹ ਨੂੰ ਬਹਾਦਰ ਸ਼ਾਹ ਦੇ ਦਰਬਾਰ ਦੇ ਵਿੱਚ ਕਰਾਮਾਤ ਦਿਖਾਉਣ ਦੀ ਗੱਲ ਕਹੀ ਸੀ ਤੇ ਮਹਾਰਾਜ ਨੇ ਮੋਹਰ ਮੋਹਰ ਕੱਢੀ ਸੀ ਉਹਨਾਂ ਨੇ ਆਪਣੀ ਜੇਬ ਦੇ ਵਿੱਚ, ਉਹ ਵੀ ਸਭ ਤੋਂ ਵੱਡੀ ਕਰਾਮਾਤ ਇਹ ਆ। ਇਸ ਕਰਕੇ ਇਹਨਾਂ ਲੋਕਾਂ ਦੇ ਕੋਲ ਪੈਸਾ ਹੈ, ਅਸੀਂ ਤਾਂ ਮਿਹਨਤੀ ਕਿਰਤੀ ਲੋਕ ਆ, ਮਿਹਨਤ ਕਰ ਸਕਦੇ ਆ, ਤਰਲਾ ਕਰ ਸਕਦੇ ਆ ਜੇ ਸਾਡੇ ਨਾਲ ਕੋਈ ਧੱਕਾ ਹੁੰਦਾ ਹੈ। ਪਰ ਇਹ ਪੈਸੇ ਦੇ ਕੇ ਤੇ ਆਪਣੀ ਧੌਣ ਜਿਹੜੀ ਆ ਇਹਨਾਂ ਦੇ ਧੌਣ ਦੇ ਵਿੱਚੋਂ ਕੱਲਾ ਨਹੀਂ ਜਾਂਦਾ।
ਕੀ ਬਾਬਾ ਜੀ ਤੁਸੀਂ ਆਪਣਾ ਜਿਹੜਾ ਹੱਕ ਹੈ ਉਹ ਇਦਾਂ ਜਿਹੜੀ ਆ ਜਨਤਾ ਇੰਨੀ ਖਰਾਬ ਹੋਣ ਦੀ, ਵੇਖੋ ਕਿੱਥੋਂ ਤੱਕ ਜਿਹੜਾ ਜਾਮ ਲੱਗ ਗਿਆ, ਕੀ ਤੁਸੀਂ ਇਸ ਜਨਤਾ ਨੂੰ ਖਰਾਬ ਕਰਕੇ ਆਪਣੇ ਹੱਕ ਲੈਣਾ ਚਾਹੁੰਦੇ ਜੋ?
ਵੇਖੋ ਜੀ, ਅਸੀਂ ਇਹਨਾਂ ਸਾਰਿਆਂ ਦੇ ਵਿੱਚ ਰੱਬ ਦੀ ਜੋਤ ਵੇਖਦੇ ਆ, ਪ੍ਰਮਾਤਮਾ ਦੀ ਜੋਤ ਵੇਖਦੇ ਆ। ਮਨ ਨਹੀਂ ਕਰਦਾ ਕਿ ਇਹਨਾਂ ਨੂੰ ਪਰੇਸ਼ਾਨ ਕਰੀਏ, ਪਰ ਜਿੰਨਾ ਚਿਰ ਹੋਰ ਜੇ ਅਸੀਂ ਆਹ ਸ਼ਸਤਰ ਵਰਤਦੇ ਆ ਫਿਰ ਵੀ ਸਾਡੇ ਤੇ ਇਹਨਾਂ ਨੇ ਪਰਚੇ ਕਰਨੇ ਆ। ਵੀ ਜੇ ਇਹੀ ਕਰਦੇ ਆ ਨਾ ਵੀ ਆਓ ਕਿਹੜਾ ਆਉਂਦਾ, ਮੈਂ ਤੁਹਾਨੂੰ ਪਹਿਲਾਂ ਇਹ ਬੇਨਤੀ ਕੀਤੀ ਵੀ ਜੇ ਅਸੀਂ ਉਹ ਦੁਕਾਨ ਤੇ ਜਾ ਕੇ ਖੜੇ ਹੋ ਗਏ ਜਾਂ ਅਸੀਂ ਇਸ ਪਰਿਵਾਰ ਨੂੰ ਸ਼ਹਿ ਦਿੱਤੀ ਵੀ ਨਿਹੰਗ ਸਿੰਘ ਫੌਜ ਤੁਹਾਡੇ ਨਾਲ ਆ, ਪੁਰਾਤਨ ਖਲੋਤੀ ਹੈ, ਦਲ ਪੰਥ ਤੁਹਾਡੇ ਨਾਲ ਖਲੋਤਾ, ਫਿਰ ਇਹਨਾਂ ਨੇ ਕਹਿਣਾ ਜੀ ਇਹ ਦਲ ਪੰਥ ਕਾਨੂੰਨ ਨੂੰ ਹੱਥ ਚ ਲੈਂਦਾ, ਇਹ ਜੀ ਆਪਣੀਆਂ ਮਨਮਰਜ਼ੀਆਂ ਕਰਦੇ, ਇਹ ਨਿਹੰਗ ਜੀ ਸੁੱਖੇ ਨਾਲ ਰੱਜ ਕੇ ਇਦਾਂ ਗੱਲਾਂ ਕਰਦੇ ਆ। ਹੁਣ ਦੋ ਮਹੀਨਿਆਂ ਤੋਂ ਇਹਨਾਂ ਇਹਨਾਂ ਦੇ ਦਫ਼ਤਰਾਂ ਦੇ ਚੱਕਰ ਕੱਟ ਰਹੇ ਆ। ਅੱਜ ਮਜਬੂਰ ਨੇ ਚੌਂਕ ਰੋਕਣਾ ਪਿਆ ਤੇ ਸੰਗਤ ਕੋਲੋਂ ਮਾਫੀ ਮੰਗਦੇ ਆ। ਇਹ ਜਿਹੜੀ ਸੰਗਤ ਖਰਾਬ ਹੁੰਦੀ ਆ, ਇਹਨਾਂ ਦੇ ਚਰਨਾਂ ਤੇ ਸੀਸ ਰੱਖ ਕੇ ਮਾਫੀ ਮੰਗਦੇ ਆ ਕਿ ਸਾਡਾ ਕਰਕੇ ਜੇ ਤੁਹਾਨੂੰ ਕੋਈ ਤੰਗੀ ਪਰੇਸ਼ਾਨੀ ਆ ਰਹੀ ਹੈ ਤੇ ਅਸੀਂ ਮਾਫੀ ਮੰਗ ਸਕਦੇ ਆ, ਪਰ ਜਿੰਨਾ ਚਿਰ ਅਸੀਂ ਇਹ ਕੰਮ ਨਹੀਂ ਕਰਦੇ ਓਨਾ ਚਿਰ ਏਸੀ ਰੂਮਾਂ ਚੋਂ ਬਾਹਰ ਨਹੀਂ ਨਿਕਲ ਕੇ ਆਉਂਦੇ, ਓਨਾ ਚਿਰ ਕੋਈ ਸਾਡੀ ਗੱਲ ਨਹੀਂ ਸੁਣਦਾ।
ਇਹ ਜਿਹੜਾ ਧਰਨਾ ਫਿਰ ਕਿੰਨੇ ਸਮੇਂ ਤੱਕ ਜਿਹੜਾ ਲੱਗੇਗਾ?
ਇਹ ਜਿੰਨਾ ਚਿਰ ਪਰਚਾ ਕੱਟਿਆ ਨਹੀਂ ਜਾਂਦਾ, ਹੁਣ ਪਰਚੇ ਦੀ ਕਾਪੀ ਸਾਡੇ ਕੋਲ ਨਹੀਂ ਆ ਜਾਂਦੀ, ਓਨਾ ਚਿਰ ਇਦਾਂ ਹੀ ਇੱਥੇ ਅਸੀਂ ਗੱਜਾਂਗੇ। ਜਿੰਨਾ ਚਿਰ ਇਹ ਪਰਚਾ ਸਰਕਾਰ ਜਿਹੜੀ ਆ, ਪ੍ਰਸ਼ਾਸਨ ਜਿਹੜਾ ਕੱਟ ਨਹੀਂ ਦਿੰਦਾ। ਐਸਐਚਓ ਸਾਹਿਬ ਪਰਚਾ ਕੱਟ ਕੇ ਸਾਨੂੰ ਕਾਪੀ ਦੇ ਦੇਣ, ਇਹ ਆਪਣੇ ਘਰ ਅਸੀਂ ਆਪਣੇ ਘਰ।
ਕੀ ਧਰਨਾ ਲੱਗਣ ਤੋਂ ਬਾਅਦ ਕਿਸੇ ਉੱਚ ਅਧਿਕਾਰੀ ਦੇ ਨਾਲ ਤੁਹਾਡਾ ਰਾਬਤਾ ਕਾਇਮ ਹੋਇਆ ਕਿ ਨਹੀਂ?
ਅਜੇ ਤੱਕ ਕੋਈ ਕਿਸੇ ਨਾਲ ਰਾਬਤਾ ਕਾਇਮ ਨਹੀਂ ਹੋਇਆ, ਅਜੇ ਕੋਈ ਨਹੀਂ ਆਇਆ ਜੀ।
ਠੀਕ ਹੈ, ਅਗਰ ਜੇ ਐਫ ਆਈ ਆਰ the copy ਤੁਹਾਡੇ ਕੋਲ ਆ ਜਾਂਦੀ ਤੇ ਫਿਰ ਇਹ ਜਿਹੜਾ ਧਰਨਾ ਚੁੱਕ ਲਿਆ ਜਾਵੇਗਾ?
ਜੀ ਫਿਰ ਚੁੱਕ ਲਾਂਗੇ ਜੀ, ਫਿਰ ਸਾਡਾ ਧਰਨਾ ਲਾਉਣ ਦਾ ਮਕਸਦ ਹੀ ਕੋਈ ਨਹੀਂ। ਮਕਸਦ ਇਹੋ ਆ ਇਹਨਾਂ ਕੋਲ ਪੱਚੀ ਛੱਬੀ ਦੀ ਰਿਪੋਰਟ ਪਹੁੰਚੀ ਆ, ਉਹਦੇ ਆਧਾਰ ਦੇ ਉੱਤੇ ਕਾਰਵਾਈ ਕਰ ਦੇਣ, ਸਾਡਾ ਧਰਨਾ ਸਮਾਪਤ ਆ ਜੀ।
ਕੱਲਾ ਐਫ ਆਈ ਆਰ the copy ਲੈਣ ਤੱਕ ਸੀਮਿਤ ਹੈ ਜਾਂ ਕਿ ਉਹਨਾਂ ਬੰਦਿਆਂ ਦੀ ਗ੍ਰਿਫਤਾਰੀ ਤੱਕ ਵੀ ਸੀਮਿਤ ਹੈ?
ਨਹੀਂ, ਉਹਨਾਂ ਉਹਨਾਂ ਬੰਦਿਆਂ ਦੀ ਗ੍ਰਿਫਤਾਰੀ ਵੀ ਸੀਮਿਤ ਹੋਣੀ ਚਾਹੀਦੀ ਹੈ ਕਿ ਉਹਨਾਂ ਦੀ ਉਹਨਾਂ ਬੰਦਿਆਂ ਨੂੰ ਗ੍ਰਿਫਤਾਰ ਵੀ ਕਰਨ ਜਿਨ੍ਹਾਂ ਨੇ ਦੋ ਮਹੀਨੇ ਤੋਂ ਇੱਕ ਪਰਿਵਾਰ ਨੂੰ ਰੋਲਿਆ, ਇੱਕ ਪਰਿਵਾਰ ਦਾ ਘਰ-ਬਾਰ ਦਾ ਸਮਾਨ ਸਾਰਾ ਲੁੱਟਿਆ ਗਿਆ, ਤੇ ਉਹਨਾਂ ਨੂੰ ਵੀ ਤੇ ਬਣਦੀ, ਉਹਨਾਂ ਨੂੰ ਵੀ ਸੇਕ ਲੱਗੇ ਨਾ ਥੋੜਾ ਜਿਹਾ ਵੀ ਪਰਚੇ ਦਾ ਪਰਚਾ ਜਿਹੜਾ ਉਹ ਕੀ ਹੁੰਦਾ ਜਦੋਂ।
ਬਾਬਾ ਜੀ ਬਹੁਤ ਗਰਮੀ ਆ, ਜਿਹੜਾ ਸੂਰਜ ਆ ਸਿਖਰ ਦੁਪਹਿਰ ਤੇ ਲੱਗਾ ਹੋਇਆ ਹੈ, ਕੋਈ ਬਿਮਾਰ ਵੀ ਹੋ ਸਕਦਾ, ਕਿਸੇ ਨੇ ਗੁਰੂ ਘਰ ਵੀ ਜਾਣਾ, ਕਿਸੇ ਨੂੰ ਕੋਈ ਨਿੱਜੀ ਕੰਮ ਵੀ ਹੋ ਸਕਦਾ ਏ, ਪਰ ਏਦਾਂ ਆਪਾਂ ਧਰਨਾ ਲਾ ਕੇ ਬੈਠ ਜਾਈਏ ਇਹ ਕਿੰਨਾ ਕੁ ਜਾਇਜ਼ ਹੈ?
ਦੇਖੋ, ਸਾਰਿਆਂ ਦੇ ਸਰੀਰ ਇਕਲ ਮਾਟੀ ਕੁੰਜਰ ਚੀਟੀ ਭਾਂਜਨ ਹੈ ਬਹੁ ਨਾਨਾ ਰੇ।
ਸਾਰਿਆਂ ਦੇ ਸਰੀਰ ਇੱਕੋ ਮਿੱਟੀ ਦੇ ਬਣੇ ਆ। ਜੇ ਇਹ ਗਰਮੀ 'ਚ ਖਲੋਤੇ ਆ ਤੇ ਏਸੀ 'ਚ ਆਪਾਂ ਵੀ ਨਹੀਂ ਬੈਠੇ। ਇੱਥੇ ਹੋਰ ਵੀ ਫੌਜਾਂ ਖਲੋਤੀਆਂ ਨੇ, ਜਿਹੜੇ ਜਿਨ੍ਹਾਂ ਨੇ ਪਰਚਾ ਕਰਾਉਣਾ ਹੈ ਜਾਂ ਜਿਹੜੇ ਪਿੰਡ ਵਾਲੇ ਆ, ਇਹ ਵੀ ਤੇ ਕਿਤੇ ਨਾ ਕਿਤੇ ਨਗਰਾਂ 'ਚੋਂ ਚੱਲ ਕੇ ਆਈ ਹੈ ਨਾ ਸੰਗਤ ਜਿਹੜੀ ਰੋਡ ਤੇ ਤੁਰੀ ਫਿਰਦੀ ਆ। ਤੇ ਜਿਹੜੇ ਪਿੰਡ ਦਾ ਮਸਲਾ ਹੈ ਪ੍ਰਸ਼ਾਸਨ ਦੇ ਕੋਲ, ਉਸ ਪਿੰਡ ਦੀ ਸੰਗਤ ਵੀ ਆਈ ਆ, ਉਸ ਪਿੰਡ ਦੀ ਸੰਗਤ ਵੀ ਇਸੇ ਗਰਮੀ 'ਚ ਖਲੋਤੀ ਆ। ਸੋ ਇਸ ਕਰਕੇ ਸਾਨੂੰ ਭਾਈਚਾਰਕ ਸਾਂਝ ਬਣਾਈ ਰੱਖਣੀ ਚਾਹੀਦੀ ਆ, ਕਿਉਂਕਿ ਅਸੀਂ ਕੋਈ ਨਜਾਇਜ਼ ਕਾਰਜ ਕਰਾਉਣ ਵਾਸਤੇ ਇੱਥੇ ਨਹੀਂ ਬੈਠੇ। ਅਸੀਂ ਸਿਰਫ ਪ੍ਰਸ਼ਾਸਨ ਨੂੰ ਜਗ੍ਹਾ ਤੇ ਲਿਆਉਣ ਵਾਸਤੇ ਵੀ ਇਹ ਬਣਦੀ ਕਾਰਵਾਈ ਕਰਨ, ਜੋ ਪੱਚੀ ਛੱਬੀ ਦੀ ਰਿਪੋਰਟ ਆਈ ਇਹਨਾਂ ਦੇ ਕੋਲ।
ਅਗਰ ਬਾਬਾ ਜੀ ਧਰਨਾ ਲਾਉਣ ਤੋਂ ਬਾਅਦ ਵੀ ਐਫ ਆਈ ਆਰ ਨਹੀਂ ਕੱਟੀ ਜਾਂਦੀ ਤੇ ਫਿਰ ਅਗਲਾ ਜਿਹੜਾ ਤੁਹਾਡਾ ਐਕਸ਼ਨ ਕੀ ਹੋਏਗਾ?
ਇਹ ਸੰਘਰਸ਼ ਨੂੰ ਤਿੱਖਾ ਕੀਤਾ ਜਾਊਗਾ। ਅਜੇ ਜਥੇਬੰਦੀਆਂ ਨੂੰ ਕਾਲ ਨਹੀਂ ਦਿੱਤੀ, ਅਜੇ ਓਨੇ ਕੁ ਨਗਰ ਦੇ ਸਿੰਘ ਆਏ ਆ ਤੇ ਜਾਂ ਦਲ ਪੰਥ ਜਿਹਨੇ ਕਿ ਸਾਡੇ ਸਿੰਘਾਂ ਦੀ ਡਿਊਟੀ ਲੱਗੀ ਆ। ਜੇ ਅੱਜ ਵੀ ਇਹ ਪਰਚਾ ਨਹੀਂ ਕਰਦੇ, ਕੱਲ ਨੂੰ ਜਥੇਬੰਦੀਆਂ ਨੂੰ ਕਾਲ ਦੇ ਕੇ ਤੇ ਵੱਡਾ ਸੰਘਰਸ਼ ਵਿੱਢਾਂਗੇ ਔਰ ਫਿਰ ਹਾਈਵੇ ਤੇ ਜਾ ਕੇ ਬੈਠਾਂਗੇ।
ਬਾਬਾ ਜੀ, ਜਿਸ ਤਰ੍ਹਾਂ ਇੱਕ ਛੋਟੇ ਛੋਟੇ ਮਸਲੇ ਆਉਂਦੇ ਨੇ ਜਿਹਨੂੰ ਕਿਸੇ ਨੂੰ ਕਿਤੋਂ ਵੀ ਇਨਸਾਫ ਨਹੀਂ ਮਿਲਦਾ ਤੇ ਉਹ ਦਲ ਪੰਥ ਤੱਕ ਪਹੁੰਚ ਕਰਦੇ ਆ, ਅਗਰ ਜੇ ਇਹਨਾਂ ਛੋਟੇ ਛੋਟੇ ਮਸਲਿਆਂ ਦੇ ਵਿੱਚ ਗਰੀਬ ਪਰਿਵਾਰਾਂ ਨੂੰ ਇਨਸਾਫ ਮਿਲ ਜੇ ਤੁਹਾਡੇ ਤੱਕ ਨਾ ਆਉਣਗੇ, ਪਰ ਮੰਨ ਕੇ ਚੱਲੋ ਕਿ ਤੁਹਾਡੇ ਤੱਕ ਨੌਬਤ ਕਿਉਂ ਪੈਂਦੀ ਹੈ ਇਹਨਾਂ ਪਰਿਵਾਰਾਂ ਨੂੰ ਆਉਣ ਦੀ? ਕੀ ਕਾਰਨ ਕਿ ਗਰੀਬ ਦੀ ਕਿਤੇ ਹੀ ਸੁਣਵਾਈ ਨਹੀਂ ਹੈਗੀ?
ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਖਾਲਸਾ ਸੱਦਿਆ ਹੀ ਇਸੇ ਕਰਕੇ ਸੀ ਕਿ ਉਸ ਸਮੇਂ ਦੀ ਜਿਹੜੀ ਸਰਕਾਰ ਸੀ ਨਾ, ਔਰੰਗਜ਼ੇਬ ਮੁਗਲ, ਉਦੋਂ ਵੀ ਉਹ ਆਵਾਮ ਦੀ ਗੱਲ ਨਹੀਂ ਸੀ ਸੁਣਦੇ, ਆਪਣੀ ਧੌਂਸ ਚਲਾਉਂਦੇ ਸੀ। ਇਹ ਅੱਜ ਨਹੀਂ ਵੀ ਅੱਜ ਸਾਨੂੰ ਅੱਜ ਦਾ ਯੁੱਗ ਹੈ, ਅੱਜ ਦਾ ਜ਼ਮਾਨਾ ਹੈ, ਉਸ ਜ਼ਮਾਨੇ ਦੇ ਢੰਗ ਨਾਲ ਅਸੀਂ ਵੀ ਲੋਕਾਂ ਵਾਂਗੂ ਇੱਥੇ ਖਲੋ ਗਏ ਆ। ਪਰ ਕਲਗੀਧਰ ਪਾਤਸ਼ਾਹ ਨੇ ਸਿੱਖ ਨੂੰ ਇਹ ਹੁਕਮ ਨਹੀਂ ਸੀ ਦਿੱਤਾ ਵੀ ਤੂੰ ਵੈਸੇ ਧਰਨੇ ਲਾਉਣੇ ਆ। ਮੈਂ ਇਹ ਗੱਲ ਸੱਚਾਈ ਕਹਿ ਦਿਆਂ, ਪਰ ਧਰਨਾ ਮਜਬੂਰਨ ਅੱਜ ਦੇ ਯੁੱਗ ਮੁਤਾਬਕ। ਉਦੋਂ ਯੁੱਗ ਕੁਝ ਹੋਰ ਸੀ ਉਹਨਾਂ ਸਰਕਾਰਾਂ ਦੇ ਸਮੇਂ। ਉਹਨਾਂ ਸਰਕਾਰਾਂ ਨੇ ਧੱਕੇ ਕਰਨੇ ਸ਼ੁਰੂ ਕੀਤੇ ਤੇ ਕਲਗੀਧਰ ਪਾਤਸ਼ਾਹ ਨੂੰ ਖਾਲਸਾ ਫੌਜ ਸਾਜਣੀ ਪਈ। ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਅਕਾਲ ਪੁਰਖ ਦੀ ਮੌਜ ਦੇ ਵਿੱਚ ਪ੍ਰਗਟ ਹੋਇਆ ਖਾਲਸਾ। ਇਹ ਖਾਲਸਾ ਮਹਾਰਾਜ ਨੇ ਗਊ ਤੇ ਗਰੀਬ ਦੀ ਰਾਖੀ ਵਾਸਤੇ, ਮਜ਼ਲੂਮ ਦੇ ਹੰਝੂ ਪੂੰਝਣ ਵਾਸਤੇ, ਡਿੱਗੇ ਨੂੰ ਉਠਾਉਣ ਵਾਸਤੇ ਖਾਲਸਾ ਜਿਹੜਾ ਪ੍ਰਗਟ ਕੀਤਾ ਸੀ। ਸੋ ਜਦੋਂ ਇਹ ਸਰਕਾਰਾਂ ਕਿਸੇ ਦੀ ਆਵਾਜ਼ ਨਹੀਂ ਸੁਣਦੀਆਂ, ਉਦੋਂ ਲੋਕ ਮਜਬੂਰ ਹੋ ਕੇ ਦਲ ਪੰਥਾਂ ਦੇ ਕੋਲ ਆਉਂਦੇ ਆ ਤੇ ਦਲ ਪੰਥ ਵੀ ਚਲੋ ਇਹਨਾਂ ਦੇ ਉੱਤੇ ਪ੍ਰੈਸ਼ਰ ਹੀ ਬਣਾਉਂਦਾ ਹੈ। ਅਸੀਂ ਵੀ ਜਿਹੜੀ ਆ ਕਾਨੂੰਨ ਨੂੰ ਹੀ ਪਹਿਲ ਦਿੰਦੇ ਆ, ਪਰ ਅਸੀਂ ਇਹਨਾਂ ਇਹਨਾਂ ਦੇ ਕੋਲੋਂ ਹੀ ਕੰਮ ਕਰਾਉਣੇ ਹੁੰਦੇ ਆ। ਅੱਜ ਦਾ ਇੱਥੇ ਅੱਜ ਚੌਂਕ ਜਾਣ ਕੇ ਖਲੋ ਕੇ ਇਹਨਾਂ ਨੇ ਗੱਲ ਸਾਡੀ ਨਹੀਂ ਸੁਣੀ। ਜੇ ਮਜਬੂਰਨ ਜ਼ਿਆਦਾ ਉਹ ਪਰਿਵਾਰ ਵੇਖੋ, ਉਹ ਪਰਿਵਾਰ ਦੀਆਂ ਜਿਹੜੀਆਂ ਵਧੀਕੀਆਂ ਉਹ ਸਾਹਮਣੇ ਆ ਰਹੀਆਂ, ਜਿਸ ਪਰਿਵਾਰ ਦੇ ਨਾਲ ਮਸਲਾ, ਉਹ ਪਰਿਵਾਰ ਮੁੰਡੇ ਇਕੱਠੇ ਕਰਕੇ ਨੌਜਵਾਨ ਵੀਡੀਓ ਬਣਾ ਬਣਾ ਕੇ ਉਹ ਜਿਹੇ ਗਾਣੇ ਲਾ ਲਾ ਕੇ ਇਸ ਪਰਿਵਾਰ ਨੂੰ ਬੜਾ ਲਲਕਾਰ ਰਹੇ ਨੇ। ਪਰ ਇਹ ਆ ਗੁਰੂ ਦਾ ਖਾਲਸਾ, ਅਸੀਂ ਫੋਕੀਆਂ ਫੜਾਂ ਨਹੀਂ ਮਾਰਦੇ ਹੁੰਦੇ ਅਸੀਂ, ਫੋਕੇ ਵੀਡੀਓ ਪਾ ਕੇ ਨਹੀਂ ਲਲਕਾਰਨਾ। ਜੇ ਕਾਨੂੰਨ ਨੇ, ਸਰਕਾਰ ਨੇ ਸਾਡੀ ਨਾ ਸੁਣੀ ਤੇ ਫਿਰ ਅਸੀਂ ਉਸ ਪਰਿਵਾਰ ਦੇ ਪਹਿਰੇਦਾਰ ਬਣ ਕੇ ਉਸ ਦੁਕਾਨ ਦੇ ਉੱਤੇ ਪਹਿਰਾ ਦੇਵਾਂਗੇ ਕਲਗੀਧਰ ਪਾਤਸ਼ਾਹ ਦੇ ਦੱਸੇ ਸਿਧਾਂਤ ਮੁਤਾਬਕ। ਤੇ ਜੇ ਉੱਥੇ ਪਹਿਰਾ ਦਿੰਦੇ ਆ ਇਹਨਾਂ ਨੇ ਆਣ ਕੇ ਕਿਸੇ ਨੇ ਕੋਈ ਚਲੋ ਖਤੀ ਕੀਤੀ ਤੇ ਫਿਰ ਉੱਥੇ ਜੋ ਹੋਊਗਾ ਉਹ ਅਕਾਲ ਪੁਰਖ ਪਾਤਸ਼ਾਹ ਜਾਣੇ ਤੇ ਜਾਂ ਫਿਰ ਅਸੀਂ ਜਾਣੀਏ।
ਉਧਰੋਂ ਖਾਲਸਾ ਵੀ ਤੱਤਾ ਹੈ ਤੇ ਉਧਰੋਂ ਜਿਹੜੀ ਆਮ ਜਨਤਾ ਵੀ ਤੱਤੀ ਹੈ। ਅਗਰ ਇੱਥੇ ਕੋਈ ਘਟਨਾ ਵਾਪਰ ਜਾਂਦੀ ਤੇ ਉਹਦਾ ਜ਼ਿੰਮੇਵਾਰ ਕੌਣ ਹੈ?
ਪ੍ਰਸ਼ਾਸਨ, ਪ੍ਰਸ਼ਾਸਨ ਜ਼ਿੰਮੇਵਾਰ ਹੈ। ਪ੍ਰਸ਼ਾਸਨ ਨੂੰ ਬਾਰ-ਬਾਰ ਤੁਹਾਡੇ ਚੈਨਲ ਦੇ ਰਾਹੀਂ ਅਸੀਂ ਬੇਨਤੀ ਕਰ ਰਹੇ ਹਾਂ ਕਿ ਦੋ ਮਹੀਨੇ ਦਸ ਦਿਨ ਤੋਂ ਚੱਕਰ ਵੱਜ ਰਹੇ ਆ। ਸ਼ੁੱਕਰਵਾਰ ਨੂੰ ਇਹਨਾਂ ਨੇ ਸਾਨੂੰ ਆ ਲੰਘੇ ਸ਼ੁੱਕਰਵਾਰ ਇਹਨਾਂ ਨੇ ਸਾਨੂੰ ਜਿਹੜਾ ਆਸ਼ਵਾਸਨ ਦੇ ਕੇ ਭੇਜਿਆ ਵੀ ਤੁਸੀਂ ਸੋਮਵਾਰ ਤੱਕ ਦਾ ਸਾਨੂੰ ਸਮਾਂ ਦੇ ਦਿਓ। ਦੋ ਏਐਸਆਈ ਲੈਵਲ ਦੇ ਬੰਦੇ ਸਾਡੇ ਨਾਲ ਗੱਲ ਕਰਦੇ ਆ, ਉਹ ਸਾਨੂੰ ਕਹਿੰਦੇ ਆ ਵੀ ਬਾਬਾ ਜੀ ਸਾਡੇ ਬਚਨਾਂ ਤੇ ਪਹਿਰਾ ਦਿਓ, ਇੱਕ ਵਾਰੀ ਸਾਨੂੰ ਮੌਕਾ ਦਿਓ, ਨਹੀਂ ਤੇ ਅਸੀਂ ਕੱਲ ਨੂੰ ਤੁਹਾਡੇ ਅੱਗੇ ਖਲੋਣਾ ਕਿਹੜੇ ਹਿਸਾਬ ਢੰਗ ਨਾਲ। ਉਹ ਆਪਣੇ ਬਚਨ ਪੂਰੇ ਕਰ ਗਿਆ, ਸਾਡੇ ਸਾਹਮਣੇ ਖਲੋਤੇ ਨਹੀਂ, ਉਹ ਤੇ ਗਏ ਆ ਨਿਕਲ। ਇੱਕ ਤੇ ਆਉਂਦੇ ਹੀ ਥਾਣੇ ਮੋਟਰਸਾਈਕਲ ਲੈ ਕੇ ਚਲਾ ਗਿਆ, ਦੂਜਾ ਹੱਥ ਮਿਲਾ ਕੇ ਫਤਿਹ ਬੁਲਾ ਕੇ ਚਲਾ ਗਿਆ। ਐਸਐਚਓ ਸਾਹਿਬ ਨੂੰ ਫੋਨ ਕੀਤਾ, ਐਸਐਸ ਸਾਹਿਬ ਕਹਿੰਦੇ ਵੀ ਮੇਰੀ ਮਾਤਾ ਬਿਮਾਰ ਆ, ਮੇਰੇ ਕੋਲ ਨਹੀਂ ਅੱਜ ਆਇਆ ਜਾਣਾ। ਸੋ ਦੋ ਮਹੀਨਿਆਂ ਤੋਂ ਚੱਕਰ ਮਾਰਦੇ ਹੋ ਗਏ ਆ, ਇਸ ਕਰਕੇ ਇੱਥੇ ਆਣ ਕੇ ਅੱਜ ਇਹ ਧਰਨਾ ਵਾ ਇਹ ਲਾਉਣਾ ਪਿਆ। ਇਹ ਵੀ ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਇੱਥੇ ਮੇਰੇ ਵੀਰ ਬੜੇ ਬੁੱਧੀ ਜੀਵੀ ਖਲੋਤੇ ਆ, ਸਾਰੇ ਸੂਝਵਾਨ। ਜੇ ਤੇ ਅਸੀਂ ਕੋਈ ਕਰਾਉਂਦੇ ਆ ਨਜਾਇਜ਼ ਕੰਮ ਬਾਣਾ ਪਾ ਕੇ, ਸ਼ਸਤਰਾਂ ਦੀ ਧੌਂਸ ਦੇ ਕੇ, ਜਾਂ ਜੇ ਸਾਡੀ ਵੀ ਕਿਤੇ ਸਰਕਾਰੀ ਦਰਬਾਰੇ ਕੋਈ ਗੱਲਬਾਤ ਹੈਗੀ ਆ, ਪਹਿਲੀ ਤਾਂ ਗੱਲ ਹੈ ਨਹੀਂ, ਜੇ ਹੁੰਦੀ ਤੇ ਪਰਚਾ ਕੱਟਿਆ ਹੁੰਦਾ, ਇੱਥੇ ਨਾ ਖਲੋਣਾ ਪੈਂਦਾ। ਪਰ ਅਸੀਂ ਨਜਾਇਜ਼ ਨਹੀਂ, ਜਿਹੜੀ ਪੱਚੀ ਛੱਬੀ ਦੀ ਰਿਪੋਰਟ ਬਣੀ ਆ ਉਹਦੇ ਉੱਤੇ ਹੀ ਕਾਰਵਾਈ ਕਰਨ ਨੂੰ ਕਹਿੰਦੇ ਆ ਜੀ।
ਭਾਈ ਰਣਜੀਤ ਸਿੰਘ ਜੀ, ਜਿੱਦਾਂ ਐਸਐਚਓ ਦੀ ਮਾਤਾ ਬਿਮਾਰ ਹੈ, ਕਿਤੇ ਮਜਬੂਰੀ ਵੀ ਮਜਬੂਰੀ ਵੀ ਪੈ ਸਕਦੀ ਆ ਕਿ ਉਹ ਆਪਣੀ ਜੋ ਉਹਦੀ ਮਾਤਾ ਢਿੱਲੀ ਆ, ਢਿੱਲੀ ਮੱਠੀ ਆ, ਉਹ ਉੱਧਰ ਚਲ ਗਿਆ ਹੈ, ਤੇ ਇਹੋ ਜਿਹੀ ਕਿਹੜੀ ਗੱਲ, ਕੱਲ ਵੀ ਆਪਣਾ ਮਸਲਾ ਹੱਲ ਹੋ ਸਕਦਾ ਹੈ।
ਮਾਤਾ ਤੇ ਉਹਨਾਂ ਦੀ ਮੇਰੇ ਖਿਆਲ ਕੱਲ ਵੀ ਬਿਮਾਰ ਸੀ, ਪਰਸੋਂ ਵੀ ਬਿਮਾਰ ਸੀ, ਅਸੀਂ ਬੈਠ ਕੇ ਗਏ ਦਫ਼ਤਰੇ। ਦੋ ਮਹੀਨਿਆਂ ਤੋਂ ਮਾਤਾ ਜੀ ਬਿਮਾਰੀ ਚੱਲ ਰਹੇ ਆ, ਹੱਦ ਹੋ ਗਈ ਆ। ਇੱਕ ਇੱਕ ਦਿਨ ਠੀਕ ਆ, ਕਿਤੇ ਸਰੀਰਕ ਆ ਗਈ ਹੋਊਗੀ, ਜੇ ਮਾਤਾ ਜੀ ਬਜ਼ੁਰਗ ਵੀ ਹੋਣਗੇ ਤੇ ਫਿਰ ਐਸਐਚਓ ਦੋ ਮਹੀਨਿਆਂ ਤੋਂ ਮਾਤਾ ਨੂੰ ਸਾਂਭਣ ਡਿਆ ਤੇ ਡਿਊਟੀ ਇਹਨੇ ਕਦੋਂ ਕਰਨੀ ਆ? ਡਿਊਟੀ ਕਰਨ ਦਾ ਇਹਦਾ ਸਮਾਂ ਕਿਹੜਾ? ਸਰਕਾਰ ਘਰ ਦੇ ਮਰੀਜ਼ਾਂ ਨੂੰ ਸਾਂਭਣ ਵਾਸਤੇ ਇਹਨਾਂ ਨੂੰ ਤਨਖਾਹ ਨਹੀਂ ਦਿੰਦੀ, ਸਰਕਾਰ ਇਹਨਾਂ ਨੂੰ ਤਨਖਾਹ ਦਿੰਦੀ ਆ ਆਵਾਮ ਦੀ ਗੱਲ ਸੁਣਨ ਵਾਸਤੇ, ਆਵਾਮ ਦੀ ਗੱਲ ਸੁਣਨ ਵਾਸਤੇ।
ਦੱਸ ਦਿੱਤਾ ਜਾਵੇ ਜਿਹਨਾਂ ਕੋਈ ਮੇਜਰ
ਹਾਂਜੀ,
ਚਲੋ
ਪ੍ਰੋਬਲਮ ਹੈ, ਕੋਈ ਪ੍ਰੈਗਨੈਂਸੀ ਹੈ ਨਾ, ਉਹ ਨਹੀਂ ਜਾਣ ਦੇਣਗੇ ਉਹਨਾਂ ਨੂੰ।
ਠੀਕ ਠੀਕ ਹੈ ਬਾਬਾ ਜੀ, ਸੋ ਸਾਡੇ ਨਾਲ ਗੱਲਬਾਤ ਕਰਨ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਵੇਖੋ ਇੱਕ ਹੋਰ ਬੇਨਤੀ ਕਰ ਦੇਣਾ ਚਾਹੁੰਦੇ ਆ, ਜੇ ਕੋਈ ਬਹੁਤਾ ਸੀਰੀਅਸ ਕੇਸ ਆਉਂਦਾ, ਕੋਈ ਐਮਰਜੈਂਸੀ ਆ, ਕੋਈ ਪ੍ਰੈਗਨੈਂਸੀ ਆ, ਕੋਈ ਮਰੀਜ਼, ਕੋਈ ਐਂਬੂਲੈਂਸ, ਉਹਨੂੰ ਅਸੀਂ ਜ਼ਰੂਰ ਰਾਹ ਦਿਆਂਗੇ।
ਉਹ ਹੁਣੇ ਦਿੱਤੇ ਆ ਜੀ, ਲਗਾਏ ਆ ਜੀ ਹੁਣ।
ਵਾਹਿਗੁਰੂ ਜੀ ਕਾ ਖਾਲਸਾ। ਹੁਣੇ ਦਿੱਤੇ ਆ ਰਾਜੀ। ਵਾਹਿ ਖਾਲਸਾ, ਵਾਹਿਗੁਰੂ ਫਤਿਹ।
ਠੀਕ ਠੀਕ, ਵਾਹਿਗੁਰੂ ਖਾਲਸਾ ਫਤਿਹ ਜੀ। ਇਹ ਸਨ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਤੋਂ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ। ਸੋ ਇਹਨਾਂ ਨੇ ਆਖਿਆ ਸਾਡਾ ਮਸਲਾ ਇੱਥੋਂ ਤੱਕ ਹੈ ਕਿ ਸਾਨੂੰ ਐਫ I R the copy ਦੇ ਦੇਣ ਤੇ ਅਸੀਂ ਧਰਨਾ ਉਸੇ ਵੇਲੇ ਫੌਰਨ ਧਰਨਾ ਜਿਹੜਾ ਚੁੱਕ ਲਾਂਗੇ। ਸੋ ਦੇਖਣਾ ਹੋਵੇਗਾ ਕਿ ਇੱਥੇ ਜਿਹੜੇ ਉੱਚ ਅਧਿਕਾਰੀ ਕਿੰਨੇ ਸਮੇਂ ਤੱਕ ਪਹੁੰਚਦੇ, ਕਿਉਂਕਿ ਅੱਧੇ ਘੰਟੇ ਤੋਂ ਉੱਪਰ ਹੋ ਗਿਆ ਇਹ ਧਰਨੇ ਨੂੰ ਲੱਗੇ ਹੋਇਆ, ਤੇ ਕਿੰਨੀ ਦੇਰੀ ਚ ਆਉਂਦੇ ਨੇ, ਕਿਉਂਕਿ ਜਨਤਾ ਵੀ ਬਹੁਤ ਖਰਾਬ ਹੋ ਰਹੀ ਆ। ਕੋਈ ਕਿਸੇ ਨੇ ਦਰਬਾਰ ਸਾਹਿਬ ਮੱਥਾ ਟੇਕਣ ਵੀ ਜਾਣਾ, ਕੋਈ ਬਿਮਾਰ ਵੀ ਹੋ ਸਕਦਾ, ਕਿਸੇ ਨੂੰ ਜ਼ਰੂਰੀ ਕੰਮ ਵੀ ਹੋ ਸਕਦਾ। ਕਾਫੀ ਜਨਤਾ ਇਹਨਾਂ ਦੇ ਧਰਨੇ ਲਾਉਣ ਦੇ ਨਾਲ ਕਾਫੀ ਜਿਹੜੇ ਪਰੇਸ਼ਾਨ ਹੋ ਰਹੇ ਨੇ। ਸੋ ਦੇਖਣਾ ਇਹ ਹੋਵੇਗਾ ਕਿ ਇਹਨਾਂ ਦਾ ਮਸਲਾ ਕਿੰਨੇ ਚਿਰ ਚ ਹੱਲ ਹੁੰਦਾ ਹੈ।
ਉਸ ਵਿਸ਼ਵਾਸ ਹੋਇਆ ਸ਼ੁੱਕਰਵਾਰ ਗਿਆਰਾਂ ਵਜੇ ਅਸੀਂ ਫਿਰ ਆ ਕੇ ਗੱਲ ਕੀਤੀ ਤਾਂ ਵੀ ਗੱਲ
ਰਣਵੀਰ ਜੀ, ਮੇਰੀ ਬੇਨਤੀ ਸੁਣ ਲਓ ਆ ਹੱਥ ਜੋੜ ਕੇ। ਰਾਜ ਦਸ਼ਮੇਸ਼ ਤਰਨਾ ਦਲ ਤੋਂ ਅੱਜ ਓਨਾ ਚਿਰ ਨਹੀਂ ਉਹ ਖੋਲਣਾ ਜਦੋਂ ਤੱਕ ਪਰਚੇ ਦੀ ਕਾਪੀ ਇੱਥੇ ਨਹੀਂ ਆਉਂਦੀ। ਵਾਹਿਗੁਰੂ ਜੀ ਕਾ ਖਾਲਸਾ।
ਵਿਸ਼ਵਾਸ ਹੋਇਆ, ਮੰਨ ਕੇ ਗਏ।
ਜਥੇਬੰਦੀਆਂ ਨੂੰ ਸਰਦਾਰ
ਆਪਾਂ ਨੂੰ ਕਹਿਤਾ ਤੁਹਾਡੇ ਕਹਿਣ ਤੇ ਉਦੋਂ ਉੱਠੇ, ਫੇਰ ਅਗਲੇ ਦਿਨ ਉੱਠੇ, ਫੇਰ ਅਗਲੇ ਦਿਨ
ਇਹ ਕੰਮ ਪੂਰਾ ਪੱਕਾ
ਕਰੋ ਕਰੋ ਜੀ, ਪੱਕਾ ਕਰੋ, ਕੋਈ ਗੱਲ ਨਹੀਂ। ਲੈ ਆਪਣਾ ਵੀਡੀਓ ਬਣਾ।
ਕਰਦਿਆਂ ਕਰਦਿਆਂ ਤੁਸੀਂ ਸਾਨੂੰ ਇੰਨਾ ਟਾਈਮ ਲਾਇਆ। ਅਸੀਂ ਫੇਰ ਅਸੀਂ ਕਿਹਾ ਵੀ ਠੀਕ ਆ। ਨਹੀਂ ਸਰ, ਰਿਪੋਰਟ ਨਹੀਂ ਗਿਆ ਅਸੀਂ।
ਹਾਂਜੀ ਸਰ, ਕਾਰਨ ਕੀ ਹੈ ਕਿ ਜਿਹੜੇ ਨਹੀਂ ਸਰ, ਕਾਰਨ ਕੀ ਹੈ ਜਿਹੜੀ ਐਫ ਆਈ ਆਰ ਦੀ ਕਾਪੀ ਨਹੀਂ ਕੀਤੀ ਜਾ ਰਹੀ ਇਹਨਾਂ ਨੂੰ?
ਨਹੀਂ ਦਿਓ ਨਾ, ਇਹ ਬਾਈਟ ਦੇ ਦਿਓ ਬਾਬਾ ਜੀ, ਬਾਈਟ ਲੈਣ ਦਿਓ ਨਾ, ਵੀਡੀਓ ਜਵਾਬ ਦਿਓ, ਜਵਾਬ ਦਿਓ। ਉਹ ਵੀਡੀਓ ਬਣਾਉਣ ਦਾ ਯਾਰ ਸਾਡੀ ਵੀ ਇਹਨਾਂ ਧਰਨਾ ਲਾਇਆ, ਇਹ ਵੀ ਜਵਾਬ ਦੇਣ।
ਦੋ ਦਿਨ ਦਾ ਟਾਈਮ ਲੈਣੇ ਤੇ ਗੱਲ ਕਰ ਲਓ ਤੁਸੀਂ।
ਸਰ, ਕਾਰਨ ਕੀ?
ਦੋ ਦਿਨ ਦਾ ਟਾਈਮ
ਕਿਉਂਕਿ ਦੋ ਮਹੀਨੇ ਤੋਂ ਹੀ
ਅਸੀਂ ਨਜਾਇਜ਼ ਕੰਮ ਕਰਨ ਡਏ ਕੋਈ?
ਯਾਰ ਵੇਖੋ ਜੀ, ਟਾਈਮ ਹੋ ਗਿਆ ਵਾ।
ਖਰਾਬ ਇਹ ਖਰਾਬ ਹੋ ਰਹੇ ਨੇ।
ਸਾਹਿਬ ਨਾਲ ਗੱਲ ਕਰਕੇ ਉਹਨੇ ਦੋਵਾਂ ਦਿਨਾਂ ਦੇ ਅਫਸਰ ਆਇਆ ਪਰਸੋਂ, ਕਹਿੰਦੇ ਆ ਜਾਓ ਮੇਰੇ ਤੋਂ, ਦੋਵਾਂ ਦਿਨਾਂ ਚ ਦਾ ਫੈਸਲਾ ਜੂ, ਉਹ ਤੋਂ ਬਾਅਦ ਜੋ ਮਰਜ਼ੀ ਕਰੋ।
ਇਹ ਸੰਧੂ ਸਾਹਿਬ, ਇਹ ਰਾਜਨੀਤੀ ਨਹੀਂ ਚੱਲਣ ਦੇਣੀ। ਇਹ ਨਹੀਂ ਰਾਜਨੀਤੀ, ਇੱਕ ਪਰਿਵਾਰ ਦੋ ਮਹੀਨੇ ਦਸ ਦਿਨ ਤੋਂ ਚੱਲਣ ਡਿਆ ਵਾ, ਦੋ ਇੱਥੇ ਪਾਕਿਸਤਾਨ
ਨਹੀਂ, ਫੇਰ ਉਹ ਕਰਨਾ ਵਿਸ਼ਵਾਸ ਹੋ ਗਿਆ ਤੇ ਫੇਰ ਆਪਣਾ ਕਹਿੰਦੇ ਜੋ ਮਰਜ਼ੀ ਕਰ ਲੈ, ਫਿਰ ਆਪਾਂ ਇਹੋ ਕੰਮ ਨਹੀਂ ਕਰਨਾ।
ਤੁਸੀਂ ਇਹਨਾਂ ਨੂੰ ਇੱਕ ਮਿੰਟ, ਸਾਡੀ ਕੋਈ ਗੱਲ ਨਹੀਂ, ਇਹਨਾਂ ਨੂੰ ਪਾਏ ਇਹਨਾਂ ਪਰਿਵਾਰ ਨੂੰ
ਹਿੰਦੁਸਤਾਨ ਦਾ ਰੌਲਾ ਵਾ।
ਮੈਂ ਬਾਬਾ ਜੀ ਦੋਵਾਂ ਦਿਨਾਂ ਕਲੀਅਰ ਹੋ ਜਾਊਗਾ।
ਵਿਸ਼ਾਬ ਦਾ ਸਾਡੀ ਕੋਈ ਗੱਲ ਨਹੀਂ ਆ, ਅਸੀਂ ਤੁਹਾਡੇ ਨਾਲ ਸਹਿਮਤ ਆ।
ਸੰਧੂ ਸਾਹਿਬ, ਸੋਮਵਾਰ ਸ਼ੁੱਕਰਵਾਰ ਇੱਥੋਂ ਗਏ ਦਫ਼ਤਰੋਂ, ਤੁਹਾਡੇ ਮੁਲਾਜ਼ਮਾਂ ਨੇ ਸਰਦਾਰ ਪ੍ਰਦੁਮਨ ਸਿੰਘ ਤੇ ਸਰਦਾਰ ਗੁਰਪ੍ਰੀਤ ਸਿੰਘ ਹੋਣਾ ਨੇ
ਮੈਂ ਕਹਿੰਦਾ ਵਾ ਕੋਈ ਗੱਲ ਨਹੀਂ ਯਾਰ, ਤੁਹਾਨੂੰ ਮੈਂ ਤੁਹਾਨੂੰ ਕਹਿਣਾ
ਸਰ ਇਹ
ਸਾਨੂੰ
ਦੋ ਦਿਨ
ਸਰ ਇਹਨਾਂ
ਮਹਾਂਪੁਰਖਾਂ ਨਾਲ ਗੱਲ ਕਰ ਲਓ, ਬਾਬਿਆਂ ਨਾਲ, ਬਾਬਿਆਂ ਨੇ
ਟਾਈਮ ਜਿਹੜਾ।
ਸਰ ਇੱਥੋਂ ਇਹਨਾਂ ਗੱਲ ਆਉਂਦੀ ਕਿ ਜਾਤੀਵਾਦ ਦਾ ਵਿਤਕਰਾ ਕੀਤਾ ਜਾ ਰਿਹਾ ਹੈ
ਘੱਲਿਆ ਮੈਨੂੰ।
ਨਹੀਂ ਜੀ, ਜਾਤੀ
ਕਿ
ਬਾਬਾ ਜੀ ਜਾਤੀਵਾਦ ਆ, ਉਹ
ਬਾਤ ਦਾ ਕੋਈ
ਇੱਕ ਸਾਈਡ ਤੇ ਇੱਕ
ਮਜਬੀ ਸਿੱਖ ਵਿਚਾਰਾ ਰੋਣ ਡਿਆ, ਉਹ ਜੱਟ
ਕੋਈ ਗੱਲ ਨਹੀਂ,
ਜ਼ਿਮੀਦਾਰ, ਇੱਕ ਸਾਈਡ।
ਹੈ
ਕੋਈ ਗੱਲ ਨਹੀਂ। ਦੇਖੋ ਜੀ, ਇਹਦੇ ਵਿੱਚ ਜਿਹੜਾ ਵਾ ਪਹਿਲਾਂ ਜਿਹੜਾ ਪਰਚਾ ਆਇਆ ਵਾ, ਚਾਰਾਂ ਬੰਦੇ ਨੇ ਛੱਬੀ ਸੱਟਾਂ ਲੱਗੀਆਂ ਵਾ। ਉਹ ਤੋਂ ਬਾਅਦ ਜਿਹੜਾ ਕ੍ਰਾਸ ਦਾ ਵਾ, ਅਫਸਰ ਨੇ ਕਿਹਾ ਵੀ ਦੋ ਦਿਨ ਦਾ ਟਾਈਮ ਦਿਓ, ਉਹਦੀ ਮੀਟਿੰਗ ਬਹਿ ਕੇ ਮਿਸਲ
ਜਿਹੜਾ ਤੁਹਾਡੇ ਜਿਹੜਾ ਜਿਹੜਾ
ਸਰ,
ਭੇਜ ਲੱਗਾ ਵਾ।
ਇੱਕ
ਪਹਿਲਾਂ ਵੀ ਦੋ ਦਿਨ ਦਾ
ਨਹੀਂ
ਮਿੰਟ, ਜਿਹੜੀ
ਟਾਈਮ ਲਿਆ
ਮੀਟਿੰਗ ਦਾ
ਤੁਹਾਡੇ
ਨਹੀਂ, ਕੋਈ ਗੱਲ ਨਹੀਂ,
ਸ਼ੁੱਕਰਵਾਰ ਵੀ ਮੀਟਿੰਗ ਦਾ
ਕੋਲ ਰਿਪੋਰਟ ਆਈ ਆ, ਮੇਰੀ ਬੇਨਤੀ ਸੁਣੋ ਸਰਦਾਰ
ਸੋਮਵਾਰ ਦਾ ਅੱਜ ਦਾ ਟਾਈਮ ਹੀ ਅੱਜ ਦਾ।
ਸੋਮਵਾਰ ਹੈ ਨਾ?
ਭਾਜੀ, ਮੀਟਿੰਗ ਦਾ ਦੋ ਉਹਨਾਂ ਸ਼ੁੱਕਰਵਾਰ ਵੀ ਸਾਨੂੰ ਇਹੋ ਕਿਹਾ ਵੀ ਸੋਮਵਾਰ ਤੁਹਾਡਾ ਕੰਮ, ਫਿਰ ਅੱਜ ਕਿਉਂ ਨਹੀਂ ਮਿਲੇ?
ਸਰਦਾਰ ਰਣਜੀਤ ਸਿੰਘ ਜੀ ਸੰਧੂ ਸਾਹਿਬ, ਬੇਨਤੀ ਸੁਣੋ। ਸਾਡਾ ਪ੍ਰਸ਼ਾਸਨ ਨਾਲ ਅੱਜ ਤੋਂ ਨਹੀਂ, ਬੜੇ ਚਿਰ ਦਾ ਵਾਹ ਵਾ।
ਨਹੀਂ, ਕੋਈ ਗੱਲ ਨਹੀਂ ਆ।
ਕਾਰਵਾਈਆਂ ਕਿੱਦਾਂ ਕਾਨੂੰਨ ਕਰਦਾ ਵਾ ਸਾਨੂੰ ਪਤਾ।
ਆਪਾਂ ਜਿਹੜੀ ਆਪਾਂ ਜਿਹੜੀ ਆ
ਗੱਲ ਤੇ ਸੁਣੋ, ਗੱਲ ਤੇ ਸੁਣ ਲਓ ਨਾ, ਤੁਸੀਂ ਸੁਣਦੇ ਨਹੀਂ। ਕਾਨੂੰਨ ਕਿੱਦਾਂ ਕਾਰਵਾਈਆਂ, ਇਹ ਕਿੱਡਾ ਕੁ ਮਸਲਾ ਵਾ? ਦੋ ਤਰ੍ਹਾਂ ਦੀ ਮੇਰੀ ਤੇ ਇਹਦੀ ਲੜਾਈ ਹੁੰਦੀ ਆ। ਥਾਣੇ ਦੇ ਵਿੱਚ ਤੁਹਾਡੇ ਕੋਲ ਆਣ ਕੇ ਬੋਲ ਪਿਆ, ਆਪਾਂ ਸੱਤ ਇਕਵੰਜਾ ਕਰਕੇ ਮਿੰਟ ਲਾਉਣੇ, ਪਰਾਂ ਮਾਰਦੇ ਆ। ਇੱਥੇ ਮਸਲਾ ਜਦੋਂ ਤੁਹਾਡੇ ਕੋਲ ਪੱਚੀ ਛੱਬੀ ਦੀ ਰਿਪੋਰਟ ਆਈ ਆ, ਕਾਰਨ ਕੀ ਆ, ਤੁਸੀਂ ਕਿਉਂ ਨਹੀਂ ਕਰਦੇ?
ਕੋਈ ਗੱਲ ਨਹੀਂ, ਦੋਵਾਂ ਦਿਨਾਂ ਚ ਅਫਸਰਾਂ ਨੂੰ
ਇਹ ਜਵਾਬ ਦਿਓ ਨਾ। ਦੋ ਦਿਨਾਂ ਨਹੀਂ, ਦੋ ਮਹੀਨੇ,
ਨਹੀਂ, ਵੇਖੋ, ਆਪਾਂ ਨੂੰ
ਜੇ
ਦੋ
ਅੱਗੇ ਵੀ ਸ਼ੁੱਕਰਵਾਰ
ਅੱਜ ਸੋਮਵਾਰ ਦਾ, ਬੁੱਧਵਾਰ ਤੋਂ ਅੱਗੇ ਜਿਹੜਾ
ਮਹੀਨੇ ਦਸ ਦਿਨ ਹੋ ਗਏ,
ਇਹਦਾ ਪ੍ਰੈਸ਼ਰ ਆ ਕੋਈ ਪਾਰਟੀ ਦਾ, ਰਾਜਨੀਤੀ ਦਾ
ਕਲੀਅਰ ਹੋ ਜਾਊਗਾ।
ਦੋ ਮਹੀਨੇ ਦਸ ਦਿਨ ਹੋ ਗਿਆ।
ਪ੍ਰੈਸ਼ਰ ਆ, ਕੀ ਚੱਕਰ
ਕਿ ਰਾਜਨੀਤਿਕ ਪਾਰਟੀ ਦਾ ਪ੍ਰੈਸ਼ਰ ਹੈ, ਕੀ ਗੱਲ ਕਰ ਗੱਲ?
ਟ੍ਰੈਫਿਕ ਸੇਮ ਨਹੀਂ ਆ, ਪ੍ਰੈਸ਼ਰ ਹੁੰਦਾ ਮੈਨੂੰ ਦੱਸ
ਕਿ ਡਿਪਟੀ ਸਾਹਿਬ ਦਾ ਵੀ ਫਰਜ਼ ਬਣਦਾ ਵਾ, ਡਿਪਟੀ ਸਾਹਿਬ ਦੇ ਵੀ ਕੰਨ ਤੇ ਜੂੰ ਨਹੀਂ ਸਰਕੀ ਅਜੇ ਤੱਕ।
ਹਾਂ
ਨਹੀਂ, ਡਿਊਟੀ ਸਾਹਿਬ ਹਾਈ ਕੋਰਟ ਗਏ ਨੇ, ਤਾਂ ਹੀ ਫੋਨ ਚੁੱਕਣਾ, ਹਾਈ ਕੋਰਟ ਗਏ ਨੇ। ਕੋਈ ਗੱਲ, ਦੋਵਾਂ ਦਿਨਾਂ ਦੀ ਬਾਬਾ ਜੀ ਹੋ ਜਾਊਗਾ, ਨਹੀਂ ਹੋ ਤਾਂ
ਸੰਧੂ ਸਾਹਿਬ, ਅੱਜ ਇੱਕ ਪਰਚੇ ਦੀ ਕਾਪੀ ਜੋ ਤੁਸੀਂ ਜੋ ਜਾਂ
ਸਰ, ਕੋਈ
ਨਹੀਂ, ਦੋ ਦਿਨ ਅੱਗੇ
ਸਾਡੇ ਤੇ ਕਾਰਵਾਈ ਹੁੰਦੀ ਨਹੀਂ
ਰਾਜਨੀਤਿਕ ਦਬਾਅ
ਸ਼ੁੱਕਰਵਾਰ ਕਹਿ
ਕਰ ਦੋ।
ਲੱਗਦਾ ਹੈ?
ਕੇ ਸੋਮਵਾਰ ਦਾ ਕਹਿ ਤਾ,
ਹਾਂ, ਅੱਜ
ਨਹੀਂ, ਅੱਜ ਹਾਈ ਕੋਰਟ ਗਏ ਨੇ।
ਤੁਸੀਂ ਅੱਜ ਕਹਿ ਕੇ ਫੇਰ ਦੋ ਦਿਨ ਦਾ ਵਿਸ਼ਵਾਸ ਦਵਾਤਾ।
ਨਹੀਂ ਬਾਬਾ ਜੀ, ਦੋ ਦਿਨ ਨਹੀਂ, ਨਹੀਂ ਨਹੀਂ।
ਨਹੀਂ ਸਰਦਾਰ ਸਾਹਿਬ, ਇਦਾਂ ਨਹੀਂ ਫਿਰ ਜਾਂ ਤੇ
ਤੁਸੀਂ ਗੱਲ ਕਰੋ ਉਹਨਾਂ ਨਾਲ, ਕੀ ਜਾਂਦੇ ਹੋ? ਸਾਈਨ ਤੁਹਾਡੇ ਚੱਲਣੇ, ਤੁਸੀਂ ਭਾਜੀ ਸਾਈਨ ਕਰ ਦੋ ਸਾਨੂੰ, ਅਸੀਂ ਕੀ ਬੱਲੇ ਬੱਲੇ ਚੱਲਣਾ ਨਾ, ਸਾਡਾ ਜੀ ਕਰਦਾ ਲਿਖਾਉਣ ਦਾ।
ਮੈਂ ਗੱਲ ਜਾਂ ਤੇ ਕੋਈ ਕਾਗਜ਼ੀ ਕਾਰਵਾਈ ਇਹਨਾਂ ਦੀ ਤਾਂ ਕਹੋ ਵੀ ਇਹਨਾਂ ਦੀ ਪੂਰੀ ਨਹੀਂ ਆ, ਕੋਈ ਰਿਪੋਰਟ ਨਹੀਂ ਤੁਹਾਡੇ ਕੋਲ।
ਮੈਂ ਗੱਲ ਕੀਤੀ ਆ, ਮੈਂ ਗੱਲ ਕੀਤੀ ਆ, ਮੈਂ ਤਾਂ ਹੀ ਕਹਿੰਦਾ ਵਾ, ਉਹ ਕਹਿੰਦੇ ਮੈਨੂੰ ਲਿਖੋ ਭੇਜ ਦੋ, ਦੋਵਾਂ ਦਿਨਾਂ ਦੇ
ਮਿਸਲ ਦੇ ਸਾਰ ਆਪਾਂ ਪਹਿਲਾਂ ਗਈ ਉਹਨਾਂ ਕੋਲ ਮਿਸਲ।
ਮਹਾਰਾਜ, ਮਿਸਲ ਕਿੰਨੀ ਕਰੀ ਉਹਨਾਂ ਵੇਖਣੀ ਰਿਪੋਰਟ ਉਹਨਾਂ ਬਣਾਈ।
ਗੱਲ ਕਰ ਲਓ ਜਾ ਕੇ ਭਾਵੇਂ ਗੱਲ ਕਰਕੇ ਆਉਣਾ, ਮੈਂ ਉਹਦੇ ਗੱਲ ਕਰਕੇ ਆਇਆ, ਕਹਿੰਦਾ ਬੰਦਾ ਭੇਜ।
ਨਹੀਂ ਨਹੀਂ, ਅਸੀਂ ਉੱਥੇ ਨਹੀਂ ਜਾਣਾ ਮਹਾਰਾਜ। ਉੱਥੋਂ ਉਹ ਕਹਿ ਉਹਨਾਂ ਕਿਹਾ ਜੀ ਐਸਐਚਓ ਸਾਹਿਬ ਨੂੰ ਮਿਲੋ।
ਨਹੀਂ ਨਹੀਂ ਨਹੀਂ, ਮੇਰੀ ਗੱਲ ਹੁਣੇ ਇੱਕ ਮਿੰਟ ਆ ਜਾ,
ਆਪਾਂ ਇੱਕ ਘੰਟਾ ਤੁਹਾਡੇ ਕੋਲ ਉੱਥੇ ਬੈਠੇ ਰਹੇ ਆ ਕੇ। ਸਰਦਾਰ ਸਾਹਿਬ, ਚਲੋ ਆਪ ਜੀ ਦੇ ਕੋਈ ਪਰਸਨਲ ਕੰਮ, ਚਲੋ ਘਰ ਦਾ ਕੋਈ ਗੱਲ ਨਹੀਂ, ਪਰ ਜਦੋਂ ਆ ਕੇ ਇੱਥੇ ਕਿਸੇ ਨੇ ਥਾਣੇਦਾਰ ਵੀ ਚਲੇ ਗਏ।
ਕੋਈ ਗੱਲ ਨਹੀਂ।
ਕੋਈ ਪਰਿਵਾਰ ਨੂੰ ਪਰਿਵਾਰ ਨੂੰ ਸੈਟੀਫਾਈ ਕਰਾ ਦਿਓ, ਸਾਡੀ ਕੋਈ ਗੱਲ ਨਹੀਂ, ਇਹੋ ਕਰ ਲਾਂਗੇ। ਪਰਿਵਾਰ ਨੂੰ ਉਹਨਾਂ ਨੂੰ ਕਰਾਓ ਜੀ, ਜਿਹੜੇ ਸਵਾਰੇ ਹੁਣ ਸੱਟਾਂ ਲੱਗੀਆਂ, ਦੋ ਮਹੀਨੇ ਚਾਲੀ ਦਿਨ ਹੋ ਗਏ, ਕਿੱਥੇ ਜਾਣ ਪਰਿਵਾਰ?
ਇਹ ਸਾਡੇ ਤੇ ਕਾਰਵਾਈ ਕਰ ਦੇਣ ਬਾਬਾ ਜਿਹੜੀ ਕਰਨੀ ਆ, ਅਸੀਂ ਨਹੀਂ ਉੱਠਣਾ ਜਨਾ। ਗਰੀਬ ਪਰਿਵਾਰ ਦਾ ਉਹਦਾ ਘਰ ਦਾ ਸਮਾਨ ਸਾਰਾ ਚੋਰੀ ਹੋ ਗਿਆ, ਉਹ ਰੋਣ ਡਿਆ ਵਿਚਾਰਾ ਅਦਾਲਤ 'ਚ ਜਾ ਕੇ।
ਉਹਨਾਂ ਨੂੰ ਕੀ ਇਨਸਾਫ ਦਿੱਤਾ ਜੀ?
ਉਹਦਾ ਜ਼ਿੰਮੇਵਾਰ ਕੌਣ ਹੈ ਜਿਹੜਾ ਸਮਾਨ ਚੋਰੀ ਹੋ ਗਿਆ?
ਉਹਨਾਂ ਦਾ ਇਨਵੇਟਰ ਚੋਰੀ ਹੋ ਗਿਆ, ਸਿਲੰਡਰ ਚੋਰੀ ਹੋ ਗਿਆ, ਸਾਰਾ ਸਮਾਨ ਚੋਰੀ ਹੋ ਗਿਆ ਉਹਨਾਂ ਦਾ।
ਜ਼ਿੰਮੇਵਾਰੀ ਕੌਣ ਲਊਗਾ?
ਮੈਂ ਮਾੜਾ ਗੱਲ ਕਰ ਲਵਾਂ ਗੱਲ।
ਹਾਂਜੀ ਸਾਹਿਬ ਜੀ। ਤੇ ਸਾਹਿਬ ਜੀ ਪਰਚਾ ਕੱਲ ਨੂੰ ਵੇਖੋ ਆਪ ਜੀ ਕੋਈ ਇੱਕ ਹਫ਼ਤਾ ਹੋ ਗਿਆ ਸਾਰਾ ਪਈ ਨੂੰ। ਆਪ ਜੀ ਰੋਜ਼ ਐਸਐਚਓ ਸਾਹਿਬ ਨਾਲ ਗੱਲ ਸਵੇਰੇ ਕਰਦੇ ਆਪ ਜੀ ਨਾਲ। ਹਾਂਜੀ ਆਪ ਜੀ ਸਰ ਸ਼ੁੱਕਰਵਾਰ ਸ਼ੁੱਕਰਵਾਰ ਸਰ ਸ਼ੁੱਕਰਵਾਰ ਟਾਈਮ ਲਿਆ ਵੀ ਸੋਮਵਾਰ ਤੁਸੀਂ ਆ ਜਾਓ, ਤੁਹਾਨੂੰ ਸੋਮਵਾਰ ਜਿਹੜਾ ਤੁਹਾਨੂੰ ਆਪਾਂ ਬੈਠ ਕੇ ਤੁਹਾਨੂੰ ਹੱਲ ਹੋ ਜੂ ਤੁਹਾਡਾ ਤੁਹਾਡਾ ਪਰਚਾ ਜੀ।
ਕਮੀ ਕਿਹੜੀ ਗੱਲ ਦੀ ਇਹ ਦੱਸੋ ਨਾ।
ਹਾਂਜੀ ਵੀਰਵਾਰ ਨੂੰ ਸਰ ਕਿੱਦਾਂ ਪਰਚਾ ਹੋ ਜਾਊਗਾ ਜੀ?
ਨਿਰਮਲ ਸਿੰਘ।
ਤੁਸੀਂ ਆਪਣਾ ਜੀ ਇਹ ਸਾਹਿਬ ਹੀ ਹੁਣ ਗੱਲ ਕਰਨਗੇ, ਆਪਣਾ ਬਿਆਨ ਦੇਣਗੇ। ਚਲੋ
ਜੀ ਸਰ,
ਵੀਰੇ ਵੀਰੇ ਪਰਚਾ ਕਰਨਗੇ, ਠੀਕ ਹੈ, ਤੇ ਨਹੀਂ ਤੇ ਫਿਰ।
ਆਪਣੀ ਦੇਣੀ ਇਹਨਾਂ ਦੇਣੀ, ਇਹੋ ਸੈਟੀਫਾਈ ਕਰਨ ਉਹਨਾਂ ਨਾਲ।
ਹਾਂਜੀ ਸਰ, ਮੈਂ ਹਾਂ ਬਾਬਾ ਜੀ ਗੱਲ ਕਰ ਲਵਾਂ, ਭੇਜ ਕਰ ਲੂੰਗਾ ਤੁਸੀਂ ਇੱਕ ਵਾਰੀ ਅਹ ਆਪਣੇ ਹੈਡਕੁਆਟਰ ਸਾਹਿਬ ਨੇ, ਹੈਡਕੁਆਟਰ ਐਸਪੀ ਸਾਹਿਬ ਨੇ ਗੱਲ ਕਰ ਲਓ।
ਹਾਂਜੀ
ਧੰਨਵਾਦ, ਕਲੀਅਰ ਹੋ ਜਾਊਗਾ।
ਸਾਹਿਬ, ਉਹਦੇ ਵਾਹਿ ਖਾਲਸਾ ਵਾਹਿ ਫਤਿਹ ਜੀ।
ਨਾ ਨਾ ਕਰੋ, ਇਹ ਨਾ ਕਰੋ,
ਸਾਹਿਬ ਬਹਾਦਰ, ਤੁਸੀਂ ਨਾ ਸੀਨੀਅਰ ਅਫਸਰ ਜੇ, ਸਾਡਾ ਨਾ ਮਨ ਨਹੀਂ ਕਰਦਾ ਤੁਹਾਡੇ ਨਾਲ ਕੋਈ ਬਹਿਸ ਬਸਈਆ ਕਰਨ ਨੂੰ। ਬੇਨ ਬੇਨਤਾ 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 ਬੇ- ਬੇਨਤੀ ਸੁਣਿਓ, ਬੇਨਤੀ ਸੁਣਿਓ। ਅਸੀਂ ਦਸ਼ਮੇਸ਼ ਤਰਨਾ ਦਲ ਤੋਂ ਆ, ਮਹਾਂਪੁਰਖਾਂ ਨੇ ਡਿਊਟੀ ਲਾਈ ਆ, ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਸਾਹਿਬ। ਬੇਨਤੀ ਇਦਾਂ ਜੇ, ਇਹ ਪਰਿਵਾਰ ਦੋ ਮਹੀਨੇ ਦਸ ਦਿਨ ਤੋਂ ਰੁਲਦਾ ਆਉਣ ਡਿਆ। ਮੇਰੀ ਬੇਨਤੀ ਮੈਨੂੰ ਇਹ- ਇੰਨਾ ਇੰਨਾ ਕੁ ਤੇ ਸਾਨੂੰ ਦੱਸ ਦਿਓ ਜਾਂ ਆਮ ਪਬਲਿਕ ਇਹ ਜਾਣਨਾ ਚਾਹੁੰਦੀ ਆ ਕਿ ਅਸੀਂ ਕੋਈ ਨਜਾਇਜ਼ ਕੰਮ ਕਰਾਉਣ ਦੇ ਤੁਹਾਡੇ ਕੋਲੋਂ? ਪੱਚੀ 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 ਛੱਬੀ ਦੀ ਸਰ ਸਰ ਦੋ ਮਹੀਨੇ ਹੋ ਗਏ, ਇਦਾਂ ਕਿਉਂ ਕਰਦੇ ਆਪਾਂ?
ਉਦੋਂ ਦਾ ਵੀ ਆਪ ਜੀ ਨੇ ਦੋ ਹਫ਼ਤੇ ਮਿਸਲ ਸਾਹਿਬ ਦੇ ਕੋਲ ਪਈ, ਦੋ ਮਹੀਨੇ ਹੋ ਗਏ ਆਪ ਜੀ ਨੂੰ ਮਿਸਲ ਪਈ, ਆਪ ਜੀ ਨੇ ਕੀ ਕੀਤਾ ਜੀ ਉਦੋਂ?
ਚਲੋ ਵੇਖੋ, ਅਸੀਂ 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 ਤੁਹਾਡੇ ਤੇ ਵਿਸ਼ਵਾਸ ਕਰਦੇ ਹਾਂ। ਚਲੋ ਮੈਂ ਮੈਂ ਅਸੀਂ ਅਸੀਂ ਹਮੇਸ਼ਾ ਸੰਵਿਧਾਨ ਦੇ ਅਹ, ਜਿਹੜੇ ਆ ਹੱਕ 'ਚ ਰਹੇ ਆ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਚੱਲਦੇ ਆ। ਪਰ ਇਹ ਦੱਸੋ ਵੀ ਸਾਨੂੰ ਇਹਦੀ ਕੀ ਗਰੰਟੀ ਦਿੰਦੇ ਹੋ ਵੀ ਤੁਸੀਂ ਵੀ ਵੀਰਵਾਰ ਤੋਂ ਕੋਈ ਅਗਲਾ ਦਿਨ ਨਹੀਂ ਪਾਓਗੇ? ਫਿਰ ਵੇਖੋ ਜੀ, ਡਾਕਟਰ ਦੇ ਐਮਐਲਆਰ ਰਿਪੋਰਟ ਤੁਹਾਡੇ ਕੋਲ ਆਈ ਬਣੀ ਪਈ ਆਣ ਕੇ ਸਾਰੇ ਇਹਨਾਂ ਨੇ।
ਭੇਜ ਦੇਣੇ ਮੈਨੂੰ, ਭੇਜ।
ਚਲੋ ਆਪ ਜੀ ਵੇਖ ਲਓ, ਪਰ ਬੇਨਤੀ ਏਦਾਂ ਵਾ ਵੀ ਸਾਨੂੰ ਕੋਈ ਕੋਈ ਤੇ ਸਾਨੂੰ ਸਾਨੂੰ ਤੇ ਗਰੰਟੀ ਦਿਓ ਕੋਈ ਵੀ ਅਸੀਂ ਅਸੀਂ ਆਉਨੇ ਆ, ਅਸੀਂ ਰੌਲਾ ਪਾ ਕੇ ਤੁਰ ਜਾਂਦੇ ਆ, ਸਾਡੇ ਬਾਣਿਆਂ ਦਾ ਹੀ ਘੱਟੋ ਘੱਟ ਸਾਨੂੰ ਕੀ ਕਹਿਣਗੇ ਲੋਕੀ ਵੀ ਨਿਹੰਗ ਸਿੰਘਾਂ ਦੇ ਉੱਤੇ ਹੁੰਦਾ। ਠੀਕ ਹੈ ਜੀ।
ਜੀ ਸਰ।
ਕਹਿੰਦੇ ਫੋਨ ਕਰ ਲਿਓ ਪਰਸੋਂ ਦੇ ਦਿੰਦੇ ਹੁਣ।
ਕੋਈ ਨਹੀਂ।
ਹਾਂਜੀ ਸਰ, ਇਸ ਧਰਨੇ ਸੰਬੰਧੀ ਹੁਣ ਕੀ ਅਹ, ਹੋਇਆ ਫੈਸਲਾ?
ਅਫਸਰਾਂ ਨੇ ਇਹਦੇ ਵਿੱਚ ਸਾਹਿਬ ਨੇ ਐਸਪੀ ਹੈਡਕੁਆਟਰ ਸਾਹਿਬ ਨਾਲ ਗੱਲ ਹੋਈ ਆ, ਉਹਨਾਂ ਨੇ ਮੇਰੀ ਮਿਸਲ ਇਹਨਾਂ ਦੀ ਮੰਗਵਾਈ ਆ। ਉਹ ਕਹਿੰਦੇ ਵੀ ਵੀਰਵਾਰ ਤੱਕ ਇਹਦਾ ਫੈਸਲਾ ਹੋ ਜਾਊਗਾ ਇਹਦੇ ਉੱਤੇ। ਕੋਈ ਗੱਲ ਨੀ ਬਾਬਾ ਜੀ, ਵੀਰਵਾਰ ਤੱਕ ਵੇਟ ਕਰੋ।
ਤੇ ਫੈਸਲਾ ਹੋ ਜਾਊਗਾ ਸਰ, ਉਦੋਂ ਉਹਨਾਂ ਨੇ ਕਹਿਤਾ ਵੀ ਪਰਚਾ ਜਿਹੜਾ ਵੀਰਵਾਰ ਤੁਹਾਨੂੰ ਪਰਚੇ ਦੀ ਕਾਪੀ ਮਿਲ ਜੇਗੀ।
ਹਾਂ, ਮਿਲ ਜੇਗੀ ਬਸ। ਠੀਕ ਹੈ ਬਾਬਾ ਜੀ।
ਇਹਨਾਂ ਸਾਹਿਬ ਸਾਹਿਬ ਨੇ ਸਾਨੂੰ ਹੁਣ ਵਿਸ਼ਵਾਸ ਦਵਾਇਆ ਕਿ ਜਿਹੜਾ ਵੀਰਵਾਰ ਦੀ ਤੁਹਾਨੂੰ ਪਰਚੇ ਦੀ ਕਾਪੀ ਮਿਲ ਜੂਗੀ। ਅ, ਮੌਜੂਦਾ ਸਾਡੇ ਕੋਲ ਸਿਟੀ ਥਾਣੇ ਦੇ ਜਿਹੜੇ ਐਸਐਚਓ ਸਾਹਿਬ ਨੇ, ਉਹ ਵੀ ਸਾਡੇ ਕੋਲ ਆ ਇੱਥੇ ਆ ਗਏ ਆ ਤੇ ਇਹਨਾਂ ਨੇ ਸਾਡੀ ਐਸਪੀ ਹੈੱਡਕੁਆਟਰ ਦੇ ਨਾਲ ਗੱਲ ਜਿਹੜੀ ਕਰਾਈ ਆ ਤੇ ਉਹਨਾਂ ਨੂੰ ਵਿਸ਼ਵਾਸ ਦਵਾਤਾ ਕਿ ਜਿਹੜੀ ਵੀਰਵਾਰ ਜਿਹੜੀ ਤੁਹਾਨੂੰ ਕਾਪੀ ਜਿਹੜੀ ਤੁਹਾਨੂੰ ਮਿਲ ਜੂਗੀ। ਜੇ ਵੀਰਵਾਰ ਸਾਨੂੰ ਕਾਪੀ ਨਹੀਂ ਮਿਲਦੀ, ਮਜਬੂਰਨ ਜਿਹੜੀਆਂ ਸਾਨੂੰ ਸਾਡੀਆਂ ਜਥੇਬੰਦੀਆਂ ਵੱਲੋਂ ਜਿਹੜਾ ਵੱਡੇ ਲੈਵਲ ਤੇ ਜਿਹੜਾ ਸੰਘਰਸ਼ ਕੀਤਾ ਜਾਵੇਗਾ ਅਤੇ ਨੈਸ਼ਨਲ ਜਿਹੜਾ ਹਾਈਵੇ ਜਾਮ ਕੀਤਾ ਜਾਏਗਾ, ਜੇ ਸਾਨੂੰ ਵੀਰਵਾਰ ਇਹਦੀ ਕਾਪੀ ਨਹੀਂ ਮਿਲਦੀ, ਕਿਉਂਕਿ ਪੱਚੀ ਦਾ ਛੱਬੀ ਦਾ ਰਿਜ਼ਲਟ ਆ, ਦੋ ਮਹੀਨੇ ਤੇ ਚਾਲੀ ਦਿਨ ਹੋ ਗਏ ਆ, ਦੋ ਮਹੀਨੇ ਚਾਲੀ ਦਿਨ ਇਹ ਕਿੱਥੇ ਪਾਉਣਗੇ? ਤੇ ਸਾਡੇ ਜਿਹੜੇ ਇਸ ਆਈਓ ਦੇ ਜਿਹੜੇ ਆਈਓ ਆ ਸਰਦਾਰ ਮੁਖਤਿਆਰ ਸਿੰਘ ਜੀ ਆ, ਉਹ ਵੀ ਆਪਣੇ ਵਿਚਾਰ ਜਿਹੜੇ ਦੇ ਦੇਣ। ਸਰਦਾਰ ਮੁਖਤਿਆਰ ਸਿੰਘ ਜੀ, ਮੁਖਤਿਆਰ ਸਿੰਘ ਆਈਓ ਸਾਹਿਬ ਨੂੰ ਲਓ ਬਾਈਕ ਦੀ।
ਸੋ ਤੁਸੀਂ ਦੇਖਦੇ ਰਹੋ Gds news channel ਦੇ ਨਾਲ ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।